ਤੁਸੀਂ ਦੇਖੋ ਵੀ ਕਿੰਨਾ ਇਹ ਅਜੀਬ ਜਿਹਾ ਇੱਕ ਮਾਹੌਲ ਆ ਵੀ ਉਹ ਰੇਗਿਸਤਾਨ ਜਿੱਥੇ ਲੋਕ ਬੂੰਦ ਬੂੰਦ ਨੂੰ, ਪਾਣੀ ਪਾਣੀ ਨੂੰ ਤਰਸ ਰਹੇ ਨੇ ਘੁੱਟ ਘੁੱਟ ਵਾਸਤੇ, ਤੇ ਉਸ ਰੇਗਿਸਤਾਨ ਦੇ ਵਿਚਾਲੇ ਇੱਕ ਦੁਨੀਆ ਦੀ ਸਾਰਿਆਂ ਤੋਂ ਵੱਡੀ ਲੇਕ ਬਣੀ ਹੋਈ ਆ। ਤੇ ਕਰਨ ਲੱਗੇ ਨੇ ਵੀ ਜਿਹੜੇ ਬੰਦੇ ਗੱਡੀ ਦੇ ਵਿੱਚ ਬੈਠੇ ਨੇ, ਜਿੰਨੇ ਝੋਲੇ ਟੰਗੇ ਹੋਏ ਨੇ, ਉਹਨਾਂ ਬੰਦਿਆਂ ਦਾ ਸਮਾਨ ਨੋਟ ਕਰਕੇ ਝੋਲਿਆਂ ਨੂੰ ਗਿਣਿਆ ਜਾ ਰਿਹਾ ਵੀ ਜੇ ਪੰਦਰਾਂ ਬੰਦਿਆਂ ਦੇ ਪੰਦਰਾਂ ਝੋਲੇ ਨੇ ਤਾਂ ਉਹ ਪੰਦਰਾਂ ਪੂਰੇ ਨੇ, ਤਾਂ ਉਹ ਚੀਜ਼ ਦੀ ਇੱਥੇ ਵੈਰੀਫਿਕੇਸ਼ਨ ਹੋ ਰਹੀ ਸੀ। ਮੈਂ ਉਹ ਅੱਗੇ ਜਾਣ ਵਾਲੇ ਕਬੀਲੇ ਨੇ, ਬਾਈ ਕਹਿੰਦਾ ਵੀ ਲਿਫਟ ਉਹਨਾਂ ਨੂੰ ਦੇ ਵੀ ਨਹੀਂ ਸਕਦੇ ਹੁੰਦੇ, ਸੇਫ ਨਹੀਂ ਹੁੰਦਾ ਦੇਣਾ। ਐ ਨਹੀਂ ਪਤਾ ਵੀ ਕੋਈ ਉਹਨਾਂ ਨੇ ਗਾਹਾਂ ਦੀ ਗਾਹਾਂ ਅੱਗੇ ਸੈਟਿੰਗ ਕੀਤੀ ਹੋਵੇ ਲੁੱਟ ਖੋਹ ਵਾਲੀ। ਨੇ ਤੁਸੀਂ ਪਿਛਲੇ ਪਾਸੇ ਦੇਖੋ ਵੀ ਸੀਟਾਂ ਇਹਨਾਂ ਨੇ ਐਕਸਟੈਂਡ ਕੀਤੀਆਂ ਹੋਈਆਂ ਨੇ। ਇਹ ਸੀਟਾਂ ਤਾਂ ਐਕਸਟੈਂਡ ਕੀਤੀਆਂ ਨੇ ਕਿਉਂਕਿ ਇਹਦੇ ਵਿੱਚ ਬਹਿ ਕੇ ਕਿਸੇ ਟਾਈਮ ਲੋਕ ਜੰਗਲਾਂ ਦੇ ਵਿੱਚ ਘੁੰਮ ਕੇ ਸ਼ੇਰ ਸ਼ੂਰ ਦੇਖਦੇ ਹੁੰਦੇ ਸੀ। ਤੇ ਆਹ ਹੁਣ Chalabi Desert ਸ਼ੁਰੂ ਹੋ ਗਿਆ ਜੀ ਇੱਥੋਂ। ਤੁਸੀਂ ਆਪ ਦੇਖੋ ਬਈ ਚਾਰ ਸੌ ਕਿਲੋਮੀਟਰ ਹੁਣ ਤੱਕ ਆਪਾਂ ਸਫ਼ਰ ਰੇਗਿਸਤਾਨ ਦੇ ਵਿੱਚ ਤੈਅ ਕਰ ਲਿਆ ਤੇ ਆਪਾਂ ਨੂੰ ਰਾਹ ਦੇ ਵਿੱਚ ਕੋਈ ਵੀ ਪਾਣੀ ਦੀ ਬੂੰਦ ਨਹੀਂ ਮਿਲੀ। Good morning. Can I have the breakfast? Okay. ਇਹ ਆ ਜੀ ਮਾਹੌਲ ਸਵੇਰ ਦਾ, ਨੌ ਵਜੇ ਦਾ ਟਾਈਮ ਆ। ਗੱਡੀਆਂ ਆਈਆਂ ਹੋਈਆਂ ਨੇ ਟੂਰਿਸਟਾਂ ਦੀਆਂ ਯਾਰ। ਇੱਕ ਇੱਧਰ ਖੜੀ ਆ ਟੈਕਸੀ ਤੇ ਇੱਕ ਲੈਂਡ ਕਰੂਜ਼ਰ ਇੱਧਰ ਖੜੀ ਆ, ਜਿਹਦੇ ਵਿੱਚ ਆਪਾਂ ਟਰਾਈਬਾਂ ਦੇਖਣ ਗਏ ਸੀ ਇਥੋਪੀਆ ਦੀਆਂ। ਤੇ ਇਹੋ ਜਿਹਾ ਕੁਛ ਆਪਣਾ ਹੋਟਲ ਬਣਿਆ ਹੋਇਆ ਜੀ। ਮੌਸਮ ਬਹੁਤ ਘੈਂਟ ਆ ਯਾਰ ਇੱਥੇ, ਕਿ ਨਾਇਰੋਬੀ ਨਾਲੋਂ ਵੀ ਘੈਂਟ ਮੌਸਮ ਆ, ਕਿਉਂਕਿ ਇਹ ਖੁੱਲ੍ਹਾ ਏਰੀਆ, ਖੁੱਲ੍ਹੇ ਏਰੀਏ ਹੋਣ ਕਰਕੇ ਨਾ ਇੱਥੇ ਹਵਾ ਚੱਲ ਰਹੀ ਆ, ਮੱਠੀ ਮੱਠੀ ਠੰਡ ਆ, ਮੱਠੀ ਮੱਠੀ ਵੀ ਨਹੀਂ, ਵੀਹ ਕੁ ਡਿਗਰੀ ਦੇ ਨੇੜੇ ਤੇੜੇ ਦਾ ਟੈਂਪਰੇਚਰ ਆ। ਹੁਣ ਕੁਛ ਖਾ ਪੀ ਲਈਏ, ਫਿਰ ਆਪਾਂ ਚੱਲਦੇ ਹਾਂ। ਸਾਢੇ ਅੱਠ ਵਜੇ ਦਾ ਟਾਈਮ ਹੋ ਗਿਆ, ਪਤਾ ਕੁਛ ਨਹੀਂ ਵੀ ਕਿੱਥੋਂ ਟੈਕਸੀ ਮਿਲਣੀ ਆ ਤੇ ਕਿੱਥੋਂ ਬੱਸ ਮਿਲਣੀ ਆ। ਇਹਨਾਂ ਨੂੰ ਦੱਸ ਦਈਏ ਮਾੜਾ ਜਿਹਾ ਵੀ ਆਂਡਾ ਮੀਟ ਨਹੀਂ ਖਾਂਦੇ। ਸਾਹਮਣੇ ਪਿਆ ਜੀ ਫਰੂਟ, ਵਧੀਆ ਬ੍ਰੇਕਫਾਸਟ ਆ, ਪਰ ਮੈਨੂੰ ਆਦਤ ਨਹੀਂ ਹੈਗੀ ਸਵੇਰੇ ਸਵੇਰੇ ਫਰੂਟ ਖਾਣ ਦੀ, ਕਿਉਂਕਿ ਕਿੱਥੇ ਲੰਘਦੇ ਨੇ ਯਾਰ ਫਰੂਟ ਆਪਣੇ ਸਵੇਰੇ ਸਵੇਰੇ। ਐ ਪਰੌਂਠੇ ਪਰੌਂਠੇ ਹੋਣ ਦਹੀਂ ਮੱਖਣ ਘਿਓ ਨਾਲ, ਫੇਰ ਗੱਲ ਬਣਦੀ ਆ। ਤੇ ਇੱਕ ਗੱਲ ਹੋਰ ਆ ਯਾਰ, ਵੈਸੇ ਕਈਆਂ ਨੂੰ ਪਤਾ ਵੀ ਹੋਣਾ ਬਈ ਜਿਹੜੇ ਇਹ ਲੋਕ ਨੇ, ਚਾਹੇ ਆਪਣੇ ਵਾਲੇ ਪਾਸੇ ਵੀ ਬਥੇਰੇ ਬੰਦੇ ਨੇ, ਉਹ ਜਿਹੜਾ ਐਗ ਆ ਨਾ, ਐਗ ਦਾ, ਆਂਡੇ ਦਾ ਮਤਲਬ ਕਨਫਿਊਜ਼ਨ ਆ ਵੀ ਉਹ ਵੈਜੀਟੇਰੀਅਨ ਆ ਕਿ ਨਾਨ ਵੈਜੀਟੇਰੀਅਨ ਆ। ਮੈਂ ਤਾਂ ਕਦੇ ਖਾਧਾ ਨਹੀਂ, ਮੈਂ ਤਾਂ ਉਹਨੂੰ ਨਾਨ ਵੈਜ ਹੀ ਗਿਣਦਾ, ਪਰ ਕਿਤੇ ਨਾ ਕਿਤੇ ਉਹਨੂੰ ਵੈਜੀਟੇਰੀਅਨ ਵਾਲੇ ਪਾਸੇ ਗਿਣਿਆ ਜਾਂਦਾ, ਕਿਉਂਕਿ ਮੈਂ ਦੇਖਿਆ ਵੀ ਜਿਹੜੇ ਬੰਦੇ ਨਾਨ ਵੈਜ ਨਹੀਂ ਖਾਂਦੇ ਉਹ ਆਂਡਾ ਖਾ ਲੈਂਦੇ ਨੇ, ਆਂਡੇ ਨੂੰ ਉਹ ਨਾਨ ਵੈਜ ਦੇ ਵਿੱਚ ਨਹੀਂ ਗਿਣਦੇ। ਫਰੂਟ ਤੇ ਨਾਲ ਰੋਟੀ ਰਾਟੀ ਬਾਈ ਲਿਆਊਗਾ ਕੋਈ ਨਾ ਕੋਈ, ਤੇ ਨਾਲ ਆਪਾਂ ਕੌਫੀ ਪੀਵਾਂਗੇ। ਇੱਧਰਲੇ ਪਾਸੇ ਵੀਡੀਓ ਅਪਲੋਡ ਹੋ ਰਹੀ ਆ। ਸਾਢੇ ਅੱਠ ਵਜੇ ਦਾ ਟਾਈਮ ਹੋ ਗਿਆ, ਅੱਠ ਵੱਜ ਕੇ ਪੈਂਤੀ ਮਿੰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਦੇਖ ਰਹੇ ਸਾਰੇ ਸੱਜਣਾ ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਆਪਾਂ ਘੁੰਮ ਰਹੇ ਹਾਂ ਜੀ ਦੇਸ਼ ਕੀਨੀਆ ਤੇ ਇਸ ਟਾਈਮ ਆਪਾਂ ਹੈਗੇ ਹਾਂ ਜੀ ਨਾਰਥ ਕੀਨੀਆ ਦੇ ਵਿੱਚ। ਸ਼ਹਿਰ ਦਾ ਨਾਮ ਆ ਮਰਸਾਬਿਟ। ਰਾਤ ਆਪਾਂ ਇੱਥੇ ਪਹੁੰਚ ਗਏ ਸੀ। ਅਸਲ ਦੇ ਵਿੱਚ ਨਾ ਆਪਣਾ ਇੱਕ ਨਵਾਂ ਸਫ਼ਰ ਸ਼ੁਰੂ ਹੋਣ ਲੱਗਿਆ ਜੀ ਲੇਕ ਤੁਰਕਾਨਾ ਵਾਲੇ ਪਾਸੇ ਨੂੰ, ਜਿਹੜੀ ਕਿ ਦੁਨੀਆ ਦੀ ਸਾਰਿਆਂ ਤੋਂ ਵੱਡੀ ਡੈਜ਼ਰਟ ਲੇਕ ਆ। ਮਤਲਬ ਦੁਨੀਆ ਦੀ ਸਾਰਿਆਂ ਤੋਂ ਵੱਡੀ ਉਹ ਲੇਕ ਆ ਜਿਹੜੀ ਕਿ ਇੱਕ ਰੇਗਿਸਤਾਨ ਦੇ ਵਿੱਚ ਬਣੀ ਹੋਈ ਆ। ਤੁਸੀਂ ਦੇਖੋ ਵੀ ਕਿੰਨਾ ਇਹ ਅਜੀਬ ਜਿਹਾ ਇੱਕ ਮਾਹੌਲ ਆ ਵੀ ਉਹ ਰੇਗਿਸਤਾਨ ਜਿੱਥੇ ਲੋਕ ਬੂੰਦ ਬੂੰਦ ਨੂੰ, ਪਾਣੀ ਪਾਣੀ ਨੂੰ ਤਰਸ ਰਹੇ ਨੇ ਘੁੱਟ ਘੁੱਟ ਵਾਸਤੇ, ਤੇ ਉਸ ਰੇਗਿਸਤਾਨ ਦੇ ਵਿਚਾਲੇ ਇੱਕ ਦੁਨੀਆ ਦੀ ਸਾਰਿਆਂ ਤੋਂ ਵੱਡੀ ਲੇਕ ਬਣੀ ਹੋਈ ਆ ਤੇ ਆਪਾਂ ਉਹ ਚੀਜ਼ ਨੂੰ ਦੇਖਣ ਚੱਲੇ ਆ। ਉੱਥੇ ਜਾਣਾ ਵੀ ਥੋੜ੍ਹਾ ਜਿਹਾ ਸੌਖਾ ਨਹੀਂ ਹੈਗਾ, ਔਖੇ ਜਿਹੇ ਰਾਹ ਨੇ, ਡੈਜ਼ਰਟ ਵਿੱਚ ਦੀ ਹੋ ਕੇ ਜਾਣਾ ਪੈਂਦਾ। ਇਕੱਲੇ ਤੁਸੀਂ ਜਾ ਨਹੀਂ ਸਕਦੇ, ਸ਼ੇਅਰਿੰਗ ਟੈਕਸੀਆਂ ਲੈ ਕੇ ਜਾਓਗੇ ਜਾਂ ਫਿਰ ਇੱਕ ਤੁਹਾਨੂੰ ਗਾਰਡ ਲੈ ਕੇ ਜਾਣਾ ਪੈਣਾ, ਕਿਉਂਕਿ ਜਿਹੜੇ ਰਾਹਾਂ ਵਿੱਚ ਦੀ ਆਪਾਂ ਲੰਘਣਾ ਉੱਥੇ ਕਬੀਲੇ ਪੈਂਦੇ ਨੇ ਤੇ ਉਹਨਾਂ ਕਬੀਲਿਆਂ ਦੀ ਆਪਸ ਦੇ ਵਿੱਚ ਲੜਾਈ ਰਹਿੰਦੀ ਆ। ਇਹ ਵੀ ਸੁਣਿਆ ਵੀ ਜੇ ਤੁਹਾਡੇ ਕੋਲ ਪਾਣੀ ਹੈਗਾ ਤਾਂ ਉੱਥੇ ਤੁਹਾਡੇ ਕੋਲ ਪਾਣੀ ਮੰਗਣਗੇ ਉਹ, ਜੇ ਤੁਸੀਂ ਪਾਣੀ ਨਹੀਂ ਦਿੰਦੇ ਤਾਂ ਤੁਹਾਨੂੰ ਉਹ ਕੋਈ ਨਾ ਕੋਈ ਨੁਕਸਾਨ ਵੀ ਪਹੁੰਚਾ ਸਕਦੇ ਨੇ। ਪਰ ਆਪਾਂ ਜਿਹੜੀ ਗੱਡੀ ਦੇ ਨਾਲ ਚੱਲੇ ਆ ਜੀ, ਲੈਂਡ ਕਰੂਜ਼ਰ ਆ ਉਹ, ਪਰ ਉਹ ਪਰਸਨਲ ਨਹੀਂ ਹੈਗੀ, ਸ਼ੇਅਰਿੰਗ ਟੈਕਸੀ ਆ। ਮੈਂ ਸਵੇਰੇ ਨੌ ਕੁ ਵਜੇ ਆ ਕੇ ਉਹ ਟੈਕਸੀ ਨੂੰ ਬੁੱਕ ਕਰਾ ਗਿਆ ਸੀ। ਫਿਲਹਾਲ ਜਿਹੜੀ ਥਾਂ ਦੇ ਉੱਤੇ ਆਪਾਂ ਖੜ੍ਹੇ ਆ, ਇਹ ਇਹਨਾਂ ਦਾ ਬੱਸ ਸਟੈਂਡ ਆ ਜੀ, ਮੇਨ ਇੱਕ ਚੌਂਕ ਆ। ਇੱਥੋਂ ਨਾਇਰੋਬੀ ਨੂੰ ਵੀ ਬੱਸਾਂ ਜਾਣਗੀਆਂ, ਇੱਥੋਂ ਇਥੋਪੀਆ ਨੂੰ ਵੀ ਬੱਸਾਂ ਜਾਣਗੀਆਂ। ਪੌਣੇ ਦੋ ਸੌ ਕਿਲੋਮੀਟਰ ਦੂਰ ਆ ਜੀ ਇੱਥੋਂ ਇਥੋਪੀਆ ਦਾ ਬਾਰਡਰ ਤੇ ਮੋਆਲੇ ਬਾਰਡਰ ਦਾ ਨਾਮ ਆ। ਆਹ ਕੁਛ ਐਵੇਂ ਦਾ ਏਰੀਆ ਤੇ ਇੱਥੇ ਮੈਨੂੰ ਵਾਪਸ ਮੁੜ ਕੇ ਆਉਣਾ ਪੈਣਾ ਚਾਰ ਪੰਜ ਦਿਨਾਂ ਦਾ ਸਫ਼ਰ ਜਾਂ ਚਾਰ ਪੰਜ ਦਿਨਾਂ ਦਾ ਐਡਵੈਂਚਰ ਕਰਨ ਤੋਂ ਬਾਅਦ, ਤੇ ਇੱਥੋਂ ਹੀ ਮੈਨੂੰ ਨਾਇਰੋਬੀ ਜਾਣ ਵਾਸਤੇ ਬੱਸਾਂ ਵੀ ਮਿਲ ਜਾਣਗੀਆਂ। ਸੋ ਮਰਸਾਬਿਟ ਲੇਕ ਤੁਰਕਾਨਾ ਜਾਣ ਵਾਸਤੇ ਇੱਕ ਸਭ ਤੋਂ ਜ਼ਿਆਦਾ ਮੇਨ ਸੈਂਟਰ ਪੁਆਇੰਟ ਆ ਜੀ। ਦੋ ਰਾਹ ਜਾਂਦੇ ਨੇ ਮਰਸਾ ਲੇਕ ਤੁਰਕਾਨਾ ਨੂੰ ਜਾਣ ਵਾਸਤੇ, ਇੱਕ ਹੋ ਕੇ ਜਾਂਦਾ ਨਾਰਥ ਹੋਰ ਤੇ ਇੱਕ ਹੋ ਕੇ ਜਾਂਦਾ ਜੀ ਸਾਊਥ ਹੋਰ। ਨਾਰਥ ਹੋਰ ਵਾਲਾ ਪਾਸਾ ਥੋੜ੍ਹਾ ਜਿਹਾ ਜ਼ਿਆਦਾ ਡੇਂਜਰਸ ਆ, ਕਿਉਂਕਿ ਉੱਥੇ ਤੁਹਾਨੂੰ ਨਾਰਥ ਹੋਰ ਪਹੁੰਚਣ ਤੋਂ ਬਾਅਦ ਟੈਕਸੀਆਂ ਬਾਰੇ ਪਤਾ ਕਰਨਾ ਪੈਣਾ, ਉਹ ਤੁਹਾਡੀ ਕਿਸਮਤ ਆ ਟੈਕਸੀ ਤੁਹਾਨੂੰ ਮਿਲੇ ਜਾਂ ਨਾ ਮਿਲੇ। ਪਰ ਜਿਹੜਾ ਸਾਊਥ ਹੋਰ ਵਾਲਾ ਪਾਸਾ, ਉਹਦੇ ਵਿੱਚ ਕੀ ਆ ਕਿ ਤੁਸੀਂ ਇੱਥੋਂ ਇੱਕ ਟੈਕਸੀ ਬੁੱਕ ਕਰਾਓ, ਜਿਵੇਂ ਆਹ ਸਾਹਮਣੇ ਲੈਂਡ ਕਰੂਜ਼ਰਾਂ ਖੜ੍ਹੀਆਂ ਨੇ, ਇਹਨਾਂ ਦੇ ਵਿੱਚ ਬਹਿ ਕੇ ਸਿੱਧਾ ਤੁਸੀਂ ਲੇਕ ਤੁਰਕਾਨਾ ਅੱਜ ਸ਼ਾਮ ਤੱਕ ਪਹੁੰਚ ਜਾਓਗੇ ਤੇ ਉੱਥੇ ਜਾ ਕੇ ਜਿਹੜੀਆਂ ਵੀ ਕੋਈ ਟਰਾਈਬਾਂ ਹੈਗੀਆਂ ਨੇ ਦੇਖਣ ਵਾਲੀਆਂ, ਉਹਨਾਂ ਨੂੰ ਆਪਾਂ ਦੇਖ ਲਾਂਗੇ। ਫਿਲਹਾਲ ਆਪਣੇ ਵਾਲੀ ਗੱਡੀ ਦੀ ਰਿਪੇਅਰਿੰਗ ਚੱਲੀ ਜਾਂਦੀ ਆ ਤੇ ਉਹ ਯਾਰ ਏਰੀਆ ਇੰਨਾ ਕੁ ਖਤਰਨਾਕ ਆ ਵੀ ਜੇ ਰਾਹ ਦੇ ਵਿੱਚ ਤੁਹਾਡੀ ਗੱਡੀ ਵੀ ਖਰਾਬ ਹੋ ਗਈ ਨਾ, ਤਾਂ ਤੁਹਾਨੂੰ ਉੱਥੇ ਕੋਈ ਗੱਡੀ ਠੀਕ ਕਰਨ ਵਾਲਾ ਮਕੈਨਿਕ ਵੀ ਨਹੀਂ ਮਿਲਣਾ, ਕਿਉਂਕਿ ਰੇਗਿਸਤਾਨ ਆ, ਰੇਗਿਸਤਾਨ ਦੇ ਵਿੱਚ ਕੀ ਮਿਲਣਾ ਤੁਹਾਨੂੰ ਆਪ ਹੀ ਪਤਾ। ਤੇ ਇੱਕ ਵਜੇ ਦੁਪਹਿਰੇ ਚੱਲੂਗੀ ਇਹ, ਸਵੇਰੇ ਨੌ ਵਜੇ ਆ ਕੇ ਮੈਂ ਗੱਡੀ ਦੀ ਟਿਕਟ ਬੁੱਕ ਕਰਾ ਗਿਆ ਸੀ, ਤੇਰਾਂ ਸੌ ਸ਼ਿਲਿੰਗ ਲਏ ਨੇ ਤੇ ਮੈਂ ਮੂਹਰਲੀ ਸੀਟ ਬੁੱਕ ਕਰਾਈ ਹੈ ਤੇ ਮੂਹਰਲੀ ਸੀਟ 'ਤੇ ਬੈਠਣ ਵਾਸਤੇ ਮੈਂ ਇਹਨਾਂ ਨੂੰ ਦੋ ਸੌ ਰੁਪਈਆ ਐਕਸਟਰਾ ਦਿੱਤਾ, ਮਤਲਬ ਪੰਦਰਾਂ ਸੌ ਸ਼ਿਲਿੰਗ। ਇੱਧਰ ਜਿਹੜਾ ਬਾਈ ਖੜ੍ਹਾ ਆ ਹਬੀਬੀ, ਇਹ ਆਪਣੇ ਨਾਲ ਜਾਊਗਾ ਤੇ ਆਹ ਸਾਰੀ ਗੱਡੀ ਇਹ ਨਹੀਂ ਹੈਗੀ ਵੀ ਮੈਨੂੰ ਇਕੱਲੇ ਨੂੰ ਲੈ ਕੇ ਜਾਊਗੀ, ਪੂਰਾ ਲੱਦ ਕੇ ਤੁਰੂਗੀ। ਤੇ ਆਹ ਦੇਖੋ ਸਮਾਨ, ਸੰਦੂਕ, ਟਰੰਕ, ਗੱਦੇ ਹੈ, ਹੋਰ ਬੋਰੀਆਂ ਦੇ ਵਿੱਚ ਸਮਾਨ, ਜਿੰਨਾ ਵੀ ਆ ਸਾਰਾ ਸਮਾਨ ਪਿਆ ਸਾਰਾ ਇਹ ਗੱਡੀ ਦੇ ਵਿੱਚ ਲੱਦਣਗੇ। ਉਸ ਤੋਂ ਬਾਅਦ ਜੇ ਕੋਈ ਸੀਟ ਬਚੀ ਫੇਰ ਆਪਣੀ ਵਾਰੀ ਆਊਗੀ। ਆਹ ਬਾਈ ਖੜ੍ਹਾ ਜਿਹਨੇ ਮੇਰੀ ਟਿਕਟ ਬੁੱਕ ਕੀਤੀ ਆ।
ਇਹਨਾਂ ਨੇ ਮੈਨੂੰ ਫੋਨ ਕਰਤਾ ਸੀ, ਕਹਿੰਦੇ ਆ ਜਾਓ ਭਾਈ, ਗੱਡੀ ਤੁਰਨ ਵਾਲੀ ਆ। ਆ ਟੱਬ ਟੁੱਬ ਭਾਈ ਸਾਰਾ ਕੁਝ ਇਹ ਲੈਂਡ ਕਰੂਜ਼ਰ ਦੇ ਵਿੱਚ ਲੱਦਣਗੇ ਤੇ ਅੱਜ ਇਹਦਾ ਇਹ ਜਲੂਸ ਕੱਢਣਗੇ। ਅੱਜ ਇਹਦਾ ਇਹ ਜਲੂਸ ਕੱਢਣਗੇ ਲੈਂਡ ਕਰੂਜ਼ਰ ਦਾ। ਅੱਗੇ ਆਪਾਂ ਇਕੱਲੇ ਬਹਿ ਕੇ ਘੁੰਮਦੇ ਸੀ, ਅੱਜ ਇਹ 'ਚ ਹੋਰ ਸਵਾਰੀਆਂ ਵੀ ਬਹਿਣਗੀਆਂ। ਇਹ ਲੈਂਡ ਕਰੂਜ਼ਰ ਐਵੇਂ ਮੋਡੀਫਾਈ ਕੀਤੀ ਹੋਈ ਆ ਜਿਵੇਂ ਆਪਾਂ ਕਿਸੇ ਸਫਾਰੀ ਵਾਲੇ ਪਾਸੇ ਨੂੰ ਜਾਣਾ ਹੁੰਦਾ ਸ਼ੇਰ ਸ਼ੂਰ ਦੇਖਣ ਵਾਸਤੇ। ਚਲੋ ਜੀ, ਇਹ ਤਾਂ ਪਤੰਦਰ ਸਟੀਅਰਿੰਗ ਸਟੂਰਿੰਗ ਖੋਲੀ ਬੈਠੇ ਨੇ। ਆਹ ਦੇਖੋ, ਚਲੋ ਸੇਵਕਾ, ਠੀਕ ਆ। ਆਹ ਦੇਖ। Okay, your name is, your name?
Salandio.
Salandio ਹੈ?
Sylvester.
Silvesta, oh very good name. ਆ ਆਪਣੇ ਨਾਲ ਬਾਈ ਖੜਾ, ਮਾਲਾ ਜਪੀ ਜਾਂਦਾ। Good Good good.
Good.
ਚਲੋ ਜੀ, ਹੁਣ ਮਾੜਾ ਮੋਟਾ ਆਪਾਂ ਪਾਣੀ ਲੈ ਲਈਏ। ਉਧਰਲੇ ਪਾਸੇ ਸਟੋਰ ਬਣੇ ਹੋਏ ਨੇ, ਉੱਥੋਂ ਪਾਣੀ ਦੀਆਂ ਬੋਤਲਾਂ ਲੈ ਲਈਏ ਤੇ ਜੂਸ ਜਾਸ ਲੈ ਲਈਏ। ਰਾਹ ਦੇ ਵਿੱਚ ਕੁਝ ਮਿਲੇ ਨਾ ਮਿਲੇ ਕੋਈ ਭਰੋਸਾ ਨਹੀਂ ਹੈਗਾ, ਤੇ ਜ਼ਿਆਦਾ ਪਾਣੀ ਵੀ ਤੁਸੀਂ ਕੈਰੀ ਕਰੋਗੇ ਫਿਰ ਵੀ ਤੁਹਾਨੂੰ ਰਾਹ ਦੇ ਵਿੱਚ ਲੋਕਾਂ ਨੂੰ ਉਹ ਵੰਡਣਾ ਪੈਣਾ। ਜੇ ਨਹੀਂ ਵੰਡੋਗੇ ਫਿਰ ਕਹਿੰਦੇ ਵੀ ਤੁਹਾਡੇ ਵਾਸਤੇ ਉਹ ਖਤਰੇ ਵਾਲਾ ਕੰਮ ਹੋ ਜਾਣਾ। ਸੇਵਕਾ, ਆਹ ਦੁਕਾਨ ਆ ਜੀ, ਇੱਥੋਂ ਲੈ ਲਈਏ ਆਪਾਂ। ਦੁਕਾਨ ਦੇ ਉੱਤੇ ਆਏ ਸੀ ਮੈਂ, ਇੱਥੇ ਇੱਕ ਸ਼ੂਗਰ ਫ੍ਰੀ ਕੋਲਡ ਡਰਿੰਕ ਵਾਲੀ ਬੋਤਲ ਲੈ ਲਈ। ਇਹਦੇ ਵਿੱਚ ਕੈਲਰੀਜ਼ ਜ਼ੀਰੋ ਹੁੰਦੀਆਂ ਨੇ, ਨਾਲੇ ਇਹਦੇ ਵਿੱਚ ਮਿੱਠਾ ਨਹੀਂ ਹੁੰਦਾ, ਨਾਲੇ ਕੋਕੇ ਕੋਲੇ ਪੀਣ ਵਾਲੀ ਜਿਹੜੀ ਤਮਾ ਹੁੰਦੀ ਆ ਉਹ ਮਰ ਜਾਂਦੀ ਆ। ਇੱਧਰਲੇ ਪਾਸੇ ਕੁਛ ਕੁ ਟੌਫੀਆਂ ਲੈ ਲਈਆਂ ਤੇ ਬਾਈ ਨੇ ਮੈਨੂੰ ਲੇਕ ਤੁਰਕਾਨਾ ਦੀਆਂ ਫੋਟੋਆਂ ਦਿਖਾਈਆਂ ਨੇ, ਕਹਿੰਦਾ ਬਾਈ ਬਹੁਤ ਸੋਹਣੀ ਚੀਜ਼ ਆ, ਪਰ ਉੱਥੇ ਮੌਸਮ ਬਹੁਤ ਗਰਮ ਹੋਊਗਾ। So there will be very hot. ਆ ਤੇ ਬਾਈ ਹੋਰੇ ਵੀ ਅੱਜ ਤੋਂ ਤਿੰਨ ਮਹੀਨੇ ਪਹਿਲਾਂ ਜਾ ਕੇ ਆਏ ਨੇ ਲੇਕ ਤੁਰਕਾਨਾ ਤੇ, ਤੇ ਕਹਿੰਦੇ ਰਾਹ ਦੇ ਵਿੱਚ ਤੁਹਾਨੂੰ ਪਵਨ ਚੱਕੀਆਂ ਵੀ ਦੇਖਣ ਨੂੰ ਮਿਲਣਗੀਆਂ ਜਿਹੜੀ ਇਲੈਕਟ੍ਰੀਸਿਟੀ ਬਣਾਉਂਦੀਆਂ ਨੇ। How much is the total for this? ਸਵੇਰੇ ਹੋਟਲ 'ਚੋਂ ਰੋਟੀ ਖਾ ਕੇ ਤੁਰੇ ਸੀ, ਹਜੇ ਤੱਕ ਗੱਡੀ ਤੁਰੀ ਨਹੀਂ ਹੈਗੀ, ਦੁਬਾਰੇ ਰੋਟੀ ਦਾ ਟਾਈਮ ਹੋ ਗਿਆ। ਹੁਣ ਮੈਂ ਇੱਥੇ ਕੋਈ ਰੈਸਟੋਰੈਂਟ ਦੇਖਦਾ, ਬਾਈ ਨੂੰ ਪੁੱਛਦਾ ਭਾਈ ਜੇ ਹੈਗਾ ਟਾਈਮ ਹਜੇ ਘੰਟੇ ਦੋ ਘੰਟੇ। ਮੈਨੂੰ ਲੱਗਦਾ ਵੀ ਤੁਰਨਗੇ ਨਹੀਂ ਹਜੇ, ਸਿਰਫ ਸਮਾਨ ਹੀ ਲੱਦੀ ਜਾਂਦੇ ਨੇ। ਤਿੰਨ ਗੱਡੀਆਂ ਖੜੀਆਂ ਨੇ, ਮੈਨੂੰ ਲੱਗਦਾ ਵੀ ਤਿੰਨੇ ਇਕੱਠੀਆਂ ਜਾਣਗੀਆਂ ਇਹ, ਕਿਉਂਕਿ ਉਹੀ ਗੱਲ ਭਾਈ ਰੇਗਿਸਤਾਨ ਵਾਲੇ ਪਾਸੇ ਜੇ ਗੱਡੀ ਖਰਾਬ ਹੁੰਦੀ ਹੈ ਕੋਈ ਹੈਲਪ ਕਰਨ ਨਹੀਂ ਆਊਗਾ, ਤਾਂ ਇੱਕ ਦੂਜੇ ਦੇ ਸਹਾਰੇ ਇਹ ਕਿਤੇ ਨਾ ਕਿਤੇ ਤਣ ਪੱਤਨ ਲੱਗ ਜਾਣਗੇ। ਪੰਜ ਘੰਟਿਆਂ ਦਾ ਸਫ਼ਰ ਆ, ਇਸ ਹਿਸਾਬ ਨਾਲ ਮੈਨੂੰ ਐ ਲੱਗਦਾ ਵੀ ਰਾਤ ਤੱਕ ਪਹੁੰਚਾਂਗੇ ਆਪਾਂ। ਮਸਾਈ ਟਰਾਈਬ ਦੇ ਲੋਕ ਰਹਿੰਦੇ ਨੇ ਜੀ ਇਧਰਲੇ ਪਾਸੇ ਵੀ। ਮਸਾਈ ਟਰਾਈਬ ਦੇ ਲੋਕ, ਉਹਨਾਂ ਦੇ ਲੋਈ ਜਿਹੀ ਲਪੇਟੀ ਹੁੰਦੀ ਆ ਲਾਲ ਜਿਹੇ ਰੰਗ ਦੀ, ਕੋਈ ਨਾ ਕੋਈ ਉਹ ਸਮਾਨ ਆਪਦਾ ਵੇਚਦੇ ਰਹਿੰਦੇ ਨੇ ਤੇ ਹੱਥਾਂ ਦੇ ਵਿੱਚ ਉਹਨਾਂ ਦੇ ਉਹ ਇੱਕ ਫੜੀ ਹੁੰਦੀ ਆ ਲੱਕੜ ਜੀ, ਇਹਨਾਂ ਦੀ ਟ੍ਰੈਡੀਸ਼ਨਲ ਲੱਕੜ ਆ ਉਹ। ਆ ਆਪਣੀ ਗੱਡੀ ਆ, ਅੱਧੀ ਭਰ ਲਈ ਇਹ। ਬਾਈ ਨੇ ਮੈਨੂੰ ਕਿਹਾ, ਕਹਿੰਦਾ ਜੇ ਉੱਤੇ ਬਹਿ ਕੇ ਜਾਣਾ ਹੋਇਆ ਤਾਂ ਉੱਤੇ ਬਹਿ ਕੇ ਵੀ ਜਾ ਸਕਦਾ। ਮੈਂ ਕਿਹਾ ਤੁਸੀਂ ਤੋਰੋ ਤਾਂ ਸਹੀ, ਕਿਤੇ ਤਾਂ ਬਿਠਾਓ, ਪਰ ਤੋਰੋ ਭਾਈ ਇਹਨੂੰ। ਆਹ ਦੇਖੋ, ਇੰਨਾ ਕੁ ਸਮਾਨ ਲੱਦ ਲਿਆ। ਰਾਹ ਦੇ ਵਿੱਚ ਆ ਪਾਣੀ ਦੀਆਂ ਬੋਤਲਾਂ, ਪਾਣੀ ਪਿੱਛੇ ਵੀ ਕਹਿੰਦੇ ਕਤਲ ਹੋ ਜਾਂਦਾ ਭਾਈ। ਦੇਖਦੇ ਹਾਂ ਕੀ ਮਾਹੌਲ ਬਣਦਾ। ਸਾਰਾ ਸਮਾਨ ਹਜੇ ਲੱਦਣ ਵਾਲਾ। ਇੱਥੇ ਪਤਾ ਕੀ ਹਿਸਾਬ ਕਿਤਾਬ ਆ, ਜਿੰਨੀਆਂ ਵੀ ਬੋਰੀਆਂ ਪਈਆਂ ਨੇ, ਬੋਰੀਆਂ ਤੇ ਲੋਕਾਂ ਦੇ ਨਾਮ ਲਿਖਤੇ। ਜਿਵੇਂ ਆਪਾਂ ਆਟੇ ਵਾਲੀ ਚੱਕੀ ਤੇ ਪੀਹਣਾ ਲੈ ਜਾਂਦੇ ਆ, ਜਿਵੇਂ ਆਹ ਆਹ ਬੋਰੀ ਆ, ਇੱਥੇ ਬੰਦੇ ਦਾ ਨਾਮ ਲਿਖਿਆ ਹੋਇਆ ਭਾਈ, ਉਹ ਬੰਦੇ ਦਾ ਨਾਮ ਪੁੱਛ ਕੇ ਫਿਰ ਬੋਰੀ ਲਾਹ ਦੇਣਗੇ। ਉਹ ਪਰਲੇ ਪਾਸੇ ਬਕਸਾ ਜਿਹਾ ਪਿਆ, ਇਹਦੇ ਉੱਤੇ ਬੰਦੇ ਦਾ ਨਾਮ ਲਿਖਿਆ ਹੋਇਆ। ਐ ਮਾਹੌਲ ਆ। ਮਾਰਕੀਟ ਦੇ ਵਿੱਚ ਮੈਂ ਆ ਗਿਆ, ਬਾਈ ਹੋਰਾਂ ਨੂੰ ਪੁੱਛ ਕੇ ਆਇਆ ਮੈਂ ਕਿਹਾ ਕਿੰਨਾ ਕੁ ਟਾਈਮ ਲੱਗ ਜੂ, ਕਹਿੰਦਾ ਯਾਰ ਹਜੇ ਟਾਈਮ ਲੱਗ ਜੂਗਾ। ਆ ਇੱਥੇ ਇੱਕ ਰੈਸਟੋਰੈਂਟ ਹੈਗਾ ਓਆਸਿਸ, ਸਮਝਾ ਦਿੰਦੇ ਆ ਜੇ ਇਹਨਾਂ ਨੂੰ ਅੰਗਰੇਜ਼ੀ ਆਉਂਦੀ ਹੋਈ ਤਾਂ।
ਟੈਕਸੀ ਚੱਲਣ ਨੂੰ ਹਜੇ ਟਾਈਮ ਲੱਗਣਾ ਸੀ। ਓਨਾ ਚਿਰ ਬਾਈ ਨੂੰ ਪੁੱਛਿਆ ਮੈਂ ਕੁਝ ਖਾ ਪੀ ਆਵਾਂ, ਕਹਿੰਦੇ ਕੁਝ ਖਾ ਪੀ ਆ, ਕਿਉਂਕਿ ਰਾਹ ਦੇ ਵਿੱਚ ਤਾਂ ਕੁਝ ਨਹੀਂ ਮਿਲਣਾ, ਜੇ ਮਿਲੂਗਾ ਵੀ ਤਾਂ ਟਾਈਮ ਬਹੁਤ ਥੋੜ੍ਹਾ ਹੁੰਦਾ ਤੇ ਸਮਝਾਉਣਾ ਬਹੁਤ ਔਖਾ ਹੋ ਜਾਂਦਾ। ਰਾਜਮਾ ਇੱਥੇ ਮਿਲ ਜਾਂਦੇ ਨੇ ਭਾਈ ਸੌਖੇ ਤੇ ਚੌਲ ਮਿਲ ਜਾਂਦੇ ਨੇ ਸੌਖੇ। ਰਾਤ ਵੀ ਮੈਂ ਰਾਜਮਾ ਚੌਲ ਹੀ ਖਾਧੇ ਨੇ, ਹੁਣ ਵੀ ਰਾਜਮਾ ਚੌਲ ਮਿਲ ਜਾਂਦਾ। ਮੁਸਲਿਮ ਕੰਟਰੀਆਂ 'ਚ ਜਦੋਂ ਆਪਾਂ ਜਾਂਦੇ ਨਾ, ਉੱਥੇ ਬਾਹਲੀ ਪ੍ਰੋਬਲਮ ਆਉਂਦੀ ਆ, ਕਿਉਂਕਿ ਉਹਨਾਂ ਨੇ ਹਰੇਕ ਚੀਜ਼ ਦੇ ਵਿੱਚ ਭਾਈ ਕਲਚਰ ਹੀ ਆ ਯਾਰ ਉਹਨਾਂ ਦਾ। ਜੇ ਤੁਸੀਂ ਵੈਜ ਵੀ ਮੰਗੋਗੇ ਤਾਂ ਵੀ ਉਹਦੇ ਵਿੱਚ ਤੁਹਾਨੂੰ ਐ ਨਹੀਂ ਪਤਾ ਬੀਫ ਪਾ ਕੇ ਦੇ ਦੇਣ। ਇੱਥੇ ਲੋਕ ਕ੍ਰਿਸਚਨ ਵੀ ਹੈਗੇ ਨੇ, ਮੁਸਲਿਮ ਵੀ ਹੈਗੇ ਨੇ, ਮਿਕਸ ਜਿਹਾ ਸੌਦਾ, ਪਰ ਇਹ ਬੰਦੇ ਤੁਹਾਨੂੰ ਮਤਲਬ ਪਿਓਰ ਵੈਜੀਟੇਰੀਅਨ ਸਮਾਨ ਲਿਆ ਕੇ ਦੇ ਦੇਣਗੇ। ਇੰਨਾ ਕੁ ਸੌਖ ਹੈਗਾ ਕੀਨੀਆ ਵਾਲੇ ਪਾਸੇ, ਇਥੋਪੀਆ ਵਾਲੇ ਪਾਸੇ। ਬਾਕੀ ਜਿਹੜਾ ਇਥੋਪੀਆ ਦਾ ਟ੍ਰੈਡੀਸ਼ਨਲ ਫੂਡ ਆ, ਉਹ ਵੈਜੀਟੇਰੀਅਨ ਹੀ ਆ। ਜੇ ਇੱਥੇ ਆ ਕੇ ਮੈਂ ਇਥੋਪੀਆ ਦਾ ਫੂਡ ਮੰਗੂੰਗਾ ਤਾਂ ਮੈਨੂੰ ਵੈਜੀਟੇਰੀਅਨ ਚੀਜ਼ਾਂ ਲਿਆ ਕੇ ਦੇ ਦੇਣਗੇ। ਲਓ ਜੀ, ਗੱਡੀ ਆਪਣੀ ਲੱਦ ਲਈ ਉੱਪਰਲੇ ਪਾਸੇ ਕੋਲਿਆਂ ਨਾਲ, ਸਾਰੀ ਗੱਡੀ ਲੱਦ ਲਈ ਤੇ ਸਾਰਾ ਸਮਾਨ ਇਹ ਰੱਸੀਆਂ ਦੇ ਨਾਲ ਬੰਨ੍ਹਤਾ। ਤੇ ਹੁਣ ਮੈਨੂੰ ਲੱਗਦਾ ਇਹ ਪੰਦਰਾਂ ਵੀਹ ਮਿੰਟ ਤੱਕ ਤੁਰਨਾ ਚਾਹੀਦਾ ਇਹਨਾਂ ਨੂੰ। ਪੀਪੀਆਂ ਦੇ ਨਾਲ ਇਹਨਾਂ ਨੇ ਤੇਲ ਪਾ ਲਿਆ ਵਿੱਚ, ਬਸ ਖਰਾਬ ਨਾ ਹੋਵੇ ਹੁਣ ਗੱਡੀ। ਤੁਹਾਨੂੰ ਪਤਾ ਵੀ ਜਿਹੜੀ ਗੱਡੀ 'ਚ ਮੈਂ ਬਹਿ ਜਾਂਦਾ ਉਹ ਖਰਾਬ ਹੋ ਜਾਂਦੀ ਆ। ਊਂ ਤਾਂ ਬਾਈ ਨੇ ਮੈਨੂੰ ਕਿਹਾ ਸੀ ਵੀ ਉੱਪਰ ਬਹਿ ਜੀਂ, ਪਰ ਉੱਪਰ ਬਹਿਣ ਨੂੰ ਕੋਈ ਥਾਂ ਤਾਂ ਛੱਡੀ ਨਹੀਂ ਇਹਨਾਂ ਨੇ ਯਾਰ। ਉੱਪਰੋਂ ਵਿਊ ਬਾਹਲਾ ਘੈਂਟ ਆਉਣਾ ਸੀ। ਦੇਖਦੇ ਹਾਂ, ਪਹਿਲਾਂ ਤਾਂ ਕੇਰਾਂ ਅੰਦਰ ਬਹਿ ਕੇ ਜਾਵਾਂਗੇ ਤੇ ਜੇ ਗੱਡੀ ਠੀਕ ਠਾਕ ਜੀ ਚਲਾਉਂਦੇ ਹੋਣਗੇ ਫਿਰ ਉੱਤੇ ਬੈਠਾਂਗੇ। ਉੱਪਰ ਜੇ ਬਹਿਣਾ ਵੀ ਹੋਇਆ ਤਾਂ ਇੱਥੇ ਬਿਠਾਉਣਗੇ, ਹੋਰ ਤਾਂ ਕਿਤੇ ਕੋਈ ਥਾਂ ਛੱਡੀ ਨਹੀਂ ਹੈਗੀ। ਸਾਰਾ ਸਮਾਨ ਇਹਨਾਂ ਰੱਸੀਆਂ ਨਾਲ ਸੇਬਿਆਂ ਨਾਲ ਬੰਨ੍ਹਤਾ। ਜਿਹਦਾ ਸਮਾਨ ਹੋਊਗਾ ਆਵਾਜ਼ ਮਾਰਨਗੇ, ਉਦੋਂ ਬਾਅਦ ਸੇਬਾ ਕੱਟ ਦੇਣਗੇ ਤੇ ਗੱਡੀ ਗਾਹਾਂ ਤੋਰ ਲੈਣਗੇ।
Oh, eh,
Oh, who is he? Who is he? Don't.
I don't know.
ਲੋ ਜੀ, ਗੱਡੀ ਦੇ ਵਿੱਚ ਆਪਾਂ ਬਹਿ ਗਏ ਆ ਤੇ ਗੱਡੀ ਚੱਲੇ ਨੂੰ ਹਜੇ ਦਸ ਮਿੰਟ ਹੀ ਹੋਏ ਸੀ ਕਿ ਰਾਹ ਦੇ ਵਿੱਚ ਉਹਨਾਂ ਨੇ ਫੇਰ ਰੋਕ ਲਈ। ਪਹਿਲਾਂ ਤੁਸੀਂ ਆਲੇ ਦੁਆਲੇ ਦਾ ਨਜ਼ਾਰਾ ਦੇਖੋ। ਅਸਲ ਦੇ ਵਿੱਚ ਇਹ ਕੀ ਕਰਨ ਲੱਗੇ ਨੇ ਵੀ ਜਿਹੜੇ ਬੰਦੇ ਗੱਡੀ ਦੇ ਵਿੱਚ ਬੈਠੇ ਨੇ, ਜਿੰਨੇ ਝੋਲੇ ਟੰਗੇ ਹੋਏ ਨੇ, ਉਹਨਾਂ ਬੰਦਿਆਂ ਦਾ ਸਮਾਨ ਨੋਟ ਕਰਕੇ ਝੋਲਿਆਂ ਨੂੰ ਗਿਣਿਆ ਜਾ ਰਿਹਾ ਵੀ ਜੇ ਪੰਦਰਾਂ ਬੰਦਿਆਂ ਦੇ ਪੰਦਰਾਂ ਝੋਲੇ ਨੇ ਤਾਂ ਉਹ ਪੰਦਰਾਂ ਪੂਰੇ ਨੇ, ਤਾਂ ਉਹ ਚੀਜ਼ ਦੀ ਇੱਥੇ ਵੈਰੀਫਿਕੇਸ਼ਨ ਹੋ ਰਹੀ ਸੀ। ਮੈਂ ਤੇ ਨਾਲ ਇੱਕ ਬੇਬੇ, your name is
Terry?
ਹੈ Terry, ਬੇਬੇ ਦਾ ਨਾਮ ਹੈਗਾ ਟੈਰੀ, ਤੇ ਨਾਲ ਸਾਡਾ ਗਾਈਡ ਡਰਾਈਵਰ ਆ, ਉਹਦਾ ਨਾਮ ਹੈਗਾ ਰੀਕੋ।
Terry? Eh,
ਕਹਿੰਦੇ ਜੇ ਉੱਪਰ ਬਹਿਣਾ ਹੋਇਆ ਭਾਈ ਰੀਕੋ ਨੂੰ ਦੱਸ ਦਿਓ। ਤੇ ਰੀਕੋ ਨੇ ਆਹ ਪੱਤੇ ਟੰਗੇ ਹੋਏ ਨੇ ਇੱਥੇ ਖਾਣ ਵਾਲੇ, ਇਹ ਆਹ ਦੇਖੋ, ਇਹ ਉਹੀ ਪੱਤੇ ਨੇ ਜਿਹੜੇ ਕਿ ਇਥੋਪੀਆ ਦੇ ਵਿੱਚ ਖਾਂਦੇ ਸੀ ਲੋਕ ਐਨਰਜੀ ਲੈਣ ਵਾਸਤੇ, ਇਹਨਾਂ 'ਚ ਨਸ਼ਾ ਹੁੰਦਾ। You call it name ਮੇਰਾ
eh, Mira.
ਮੇਰਾ, ਇਹਨੂੰ ਮੇਰਾ ਕਿਹਾ ਜਾਂਦਾ ਭਾਈ। ਲੈ ਭਾਈ ਤੇਰਾ ਹੀ ਆ ਪੱਤਾ ਇਹ, ਤੂੰ ਖਾ। You wanna eat? ਚਲੋ ਐ ਮਾਹੌਲ ਆ ਭਾਈ, ਦੇਖਦੇ ਆ ਸਫ਼ਰ ਕਿਵੇਂ ਦਾ ਰਹਿੰਦਾ। ਊਂ ਪਰ ਜਿਹੜੀ ਬੇਬੇ ਆ ਬੈਠੀ ਨਾਲ ਇੰਟਰਸਟਿੰਗ ਆ ਯਾਰ। ਬਾਕੀ ਇਹਨਾਂ ਨੂੰ this guy boss boss he is he is calling.
My boss, my boss.
Okay, Chalani.
Sawa.
This is my boss.
Oh, I know, I know. Good, good. I know him. Yes. ਉਹ ਭਾਈ ਬੌਸ ਆ ਕਹਿੰਦੇ ਹਬੀਬੀ। ਚਲੋ ਜੀ, ਪੰਜ ਪੰਜ ਸੌ ਕਿਲੋਮੀਟਰ ਦੇ ਨੇੜੇ ਤੇੜੇ ਦਾ ਸਫ਼ਰ ਆ। At what time will we will be there in Lake Turkana? At night? At night twelve, something like that. ਇਹੋ ਜਿਹਾ ਕੁਝ ਮਾਹੌਲ ਆ ਭਾਈ। ਬਾ- ਬਾਕੀ ਬੇਬੇ ਦਾ ਐ ਲਿਟਲ ਜਿਹਾ ਲੱਗਿਆ ਹੋਇਆ, ਇੱਕ ਪੇਗ ਲੱਗਿਆ ਹੋਇਆ ਬੇਬੇ ਦਾ। ਪੀਂਦੇ ਇੱਥੇ ਸਾਰੇ ਹੀ ਨੇ। ਤਿੰਨ ਚਾਰ ਗੱਡੀਆਂ ਚੱਲੀਆਂ ਨੇ ਇਕੱਠੀਆਂ ਹੋ ਕੇ। ਸਿੱਧੀ ਰੋਡ ਜਾ ਰਹੀ ਹੈ ਜੀ ਨਾਇਰੋਬੀ ਨੂੰ, ਤੇ ਨਾਇਰੋਬੀ ਤੋਂ ਰਾਈਟ ਸਾਈਡ ਕਾਰਗੀ, ਕਾਰਗੀ, ਫਿਰ ਲਾਇੰਗਲਾਨੀ, ਲੇਕ ਤੁਰਕਾਨਾ। ਉਹ ਸਾਹਮਣੇ ਸੜਕ ਚਲੀ ਗਈ ਨਾਇਰੋਬੀ ਨੂੰ। ਸੜਕ ਦਾ ਕੋਈ ਨਹੀਂ ਪਤਾ ਕਿਵੇਂ ਦਾ ਹੋਊਗਾ। ਲੈ ਭਾਈ, ਉਹ ਹੋ ਗਿਆ ਮਹੂਰਤ ਬਾਈ। ਆਹ ਦੇਖੋ, ਬਾਕੀ ਲੈਂਡ ਕਰੂਜ਼ਰ ਆ, ਇਹੋ ਜਿਹੇ ਰੋਡਾਂ ਦੇ ਉੱਤੇ ਕਾਮਯਾਬ ਆ। ਬਸ ਇੰਜਨ ਉਂਜਨ ਵਾਲੇ ਪਾਸਿਓਂ ਚੰਗੀ ਹੋਵੇ ਤਾਂ ਚੰਗੀ ਗੱਲ ਆ, ਕਿਉਂਕਿ ਹੁਣ ਆਪਾਂ ਡੈਜ਼ਰਟ ਦੇ ਵਿੱਚ ਐਂਟਰ ਕਰ ਜਾਂਗੇ, ਰੇਗਿਸਤਾਨ ਦੇ ਵਿੱਚ ਐਂਟਰ ਕਰ ਜਾਂਗੇ, ਲਗਭਗ ਕਰ ਹੀ ਗਏ ਆ। ਇੱਧਰਲੇ ਪਾਸੇ ਸੜਕਾਂ ਸੁੜਕਾਂ ਹੈ ਨਹੀਂ, ਦਸ ਮੀਟਰ ਵੀ ਨਹੀਂ ਸੜਕ ਬਣੀ ਹੋਈ ਯਾਰ, ਨਾਲ ਦੀ ਨਾਲ ਟੁੱਟੀ ਹੋਈ ਰੋਡ ਆ ਗਈ। ਤੇ ਪਿਛਲੇ ਪਾਸੇ ਗੱਡੀ ਐ ਲੱਦੀ ਹੋਈ ਆ। ਬੱਕਰੀਆਂ, ਜਿਵੇਂ ਜਿਵੇਂ ਹੁਣ ਆਪਾਂ ਸ਼ਹਿਰ ਤੋਂ ਦੂਰ ਜਾਈ ਜਾਵਾਂਗੇ, ਬੱਕਰੀਆਂ, ਭੇਡਾਂ, ਊਠ, ਇਹੋ ਜਿਹਾ ਕੁਝ ਆਪਾਂ ਨੂੰ ਦੇਖਣ ਨੂੰ ਮਿਲੂਗਾ। ਸੜਕਾਂ ਵਾਲਾ ਤਾਮਾ ਜਾਮਾ ਤੁਸੀਂ ਦੇਖ ਲਓ ਕਿਵੇਂ ਦਾ ਮਾਹੌਲ ਆ। ਦਰਖਤ ਬਾਹਲੇ ਸੋਹਣੇ ਲੱਗੇ ਹੋਏ ਨੇ ਇੱਥੇ ਯਾਰ, ਉਹ ਜਿਵੇਂ ਛਤਰੀ ਜੀ ਹੁੰਦੀ ਆ ਨਾ ਦਰਖਤਾਂ ਦੀ, ਉਵੇਂ ਬਣੇ ਹੋਏ ਨੇ। ਗੱਡੀ ਦੀ ਸਪੀਡ ਦੇਖੋ ਤੁਸੀਂ, ਜਮਾਂ ਪੰਜ ਦੀ ਸਪੀਡ ਤੇ ਹੋ ਗਈ। ਇਹ ਤਾਂ ਸਾਹਿਬ ਮੈਨੂੰ ਲੱਗਦਾ ਵੀ ਸਵੇਰੇ ਹੀ ਲੈ ਕੇ ਪਹੁੰਚਣਗੇ ਆਪਾਂ ਨੂੰ। ਚੱਲ ਆਪਾਂ ਨੂੰ ਕਾਹਲੀ ਕੋਈ ਨਹੀਂ। ਮੈਨੂੰ ਬੰਦੇ ਸਫ਼ਰ ਵਾਲੇ ਆਪਣੇ ਚੰਗੇ ਮਿਲ ਗਏ। ਜਿਹੜੇ ਗੱਡੀ ਦੇ ਪਿਛਲੇ ਪਾਸੇ ਬੰਦੇ ਬੈਠੇ ਨੇ, ਉਹਨਾਂ ਨੂੰ ਵੀ ਕੋਈ ਪ੍ਰੋਬਲਮ ਨਹੀਂ ਹੈਗੀ ਵੀਡੀਓ ਬਣਾਉਣ ਤੋਂ। ਮੇਨ ਰੌਲਾ ਹੁੰਦਾ ਇੱਥੇ ਇਹਨਾਂ ਦਾ ਵੀਡੀਓ ਦਾ ਚੱਕਰ ਪੈਂਦਾ ਹੁੰਦਾ। ਆਹ ਦੇਖੋ ਕਿੰਨੇ ਸੋਹਣੇ ਲੱਗ ਰਹੇ ਨੇ ਨਾ ਦਰਖਤ। Chalabi Desert. ਬਾਈ ਨੇ ਦੱਸਿਆ ਕਿ ਆਪਾਂ ਇਸ ਟਾਈਮ ਇੱਕ ਟੌਪ ਤੇ ਘੁੰਮ ਰਹੇ ਸੀ। ਜਿਹੜਾ ਆਪਣਾ ਮਰਸਾਬਿਟ ਸ਼ਹਿਰ ਬਣਿਆ ਹੋਇਆ ਨਾ, ਉਹ ਵੀ ਇੱਕ ਪਹਾੜ ਦੇ ਉੱਤੇ ਟੌਪ ਦੇ ਉੱਤੇ ਬਣਿਆ ਹੋਇਆ। ਤੇ ਹੁਣ ਆਪਾਂ ਹੌਲੀ ਹੌਲੀ ਕਹਿੰਦਾ ਥੱਲੇ ਨੂੰ ਜਾਵਾਂਗੇ। ਤੇ ਗਰਮੀ ਚਿੱਬ ਕੱਢ ਹੋਣ ਵਾਲੀ ਆ। ਇੱਥੋਂ ਦੀ ਜਿਹੜੀ ਗਰਮੀ ਆ ਨਾ, ਉਹਦਾ ਪਤਾ ਚੱਕਰ ਕੀ ਆ? ਪਸੀਨਾ ਨਹੀਂ ਆਉਂਦਾ, ਤੁਹਾਡਾ ਪਿੰਡਾ ਸਾੜ ਦਿੰਦੀ ਆ ਇਹ। ਆ ਹੁਣ ਮੈਂ ਪੂਰੀਆਂ ਬਾਹਾਂ ਦੀ ਪਾ ਰੱਖੀ ਆ, ਇਹ ਮਤਲਬ ਤੁਹਾਡੀਆਂ ਬਾਹਾਂ ਟੈਨ ਜਿਹੜੀਆਂ ਹੁੰਦੀਆਂ ਨੇ ਆਪਾਂ ਉਹ ਕਰ ਦਿੰਦੀ ਆ।
ਕਾਲੀਆਂ ਕਰ ਦਿੰਦੀ ਆ ਬਾਹਾਂ, ਪਰ ਤੁਹਾਨੂੰ ਪਸੀਨਾ ਨਹੀਂ ਆਊਗਾ ਜਿੰਨੀ ਮਰਜ਼ੀ ਗਰਮੀ ਹੋਵੇ। ਇਸ ਟਾਈਮ ਵੀ ਇੱਥੇ ਤੀਹ, ਬੱਤੀ, ਪੈਂਤੀ ਡਿਗਰੀ ਟੈਂਪਰੇਚਰ ਹੋ ਜਾਊਗਾ, ਪਰ ਮੂੰਹ ਤੇ ਕੋਈ ਪਸੀਨਾ ਨਹੀਂ, ਪਿੰਡੇ ਤੇ ਕੋਈ ਪਸੀਨਾ ਨਹੀਂ, ਬਸ ਤੁਹਾਨੂੰ ਗਰਮੀ ਲੱਗੀ ਜਾਣੀ ਆ। ਪਹਾੜਾਂ ਵਾਲੀ ਧੁੱਪ ਜਿਹੜੀ ਹੁੰਦੀ ਹੈ, ਲਦਾਖ ਦੇ ਵਿੱਚ ਹੁੰਦੀ ਹੈ ਇਹ ਜਿਹੀ ਧੁੱਪ, ਵੀ ਹਵਾ ਵੀ ਚੱਲਦੀ ਆ ਤੇ ਤਿੱਖੀ ਧੁੱਪ ਵੀ ਆ। ਛਾਵੇਂ ਖੜੋਗੇ ਤਾਂ ਤੁਹਾਨੂੰ ਮੌਸਮ ਇਹ ਠੀਕ ਲੱਗੂਗਾ, ਪਰ ਬਹੁਤ ਗੰਦੀ ਧੁੱਪ ਹੁੰਦੀ ਆ ਇਹ, ਤੁਹਾਡੀ ਸਕਿਨ ਵਾਸਤੇ ਇਹ ਵਾਲੀ ਧੁੱਪ ਜਮਾ ਵਧੀਆ ਨਹੀਂ ਹੁੰਦੀ। ਉਹ ਦੇਖੋ ਯਾਰ, ਐਂ ਲੱਗਦਾ ਸਾਹਮਣੇ ਜਿਵੇਂ ਕਿਸੇ ਟਾਈਮ ਇੱਥੇ ਸਮੁੰਦਰ ਹੋਵੇ। ਇੱਥੇ ਸੜਕਾਂ ਤੇ ਤੁਹਾਨੂੰ ਬੈਬੂਨ ਘੁੰਮਦੇ ਆਮ ਦਿਖ ਜਾਣਗੇ। ਬੈਬੂਨ ਭਾਈ ਇੱਕ ਬਾਂਦਰ ਦੇ ਨਾਲ ਦੀ ਪ੍ਰਜਾਤੀ ਹੁੰਦੀ ਆ। ਉਹਨਾਂ ਦੇ ਮੂੰਹ ਥੋੜ੍ਹੇ ਜਿਹੇ ਅੱਗੇ ਨੂੰ ਹੁੰਦੇ ਨੇ। ਆਹ ਦੇਖੋ, ਇਹਨਾਂ ਦੇ ਮੂੰਹ ਥੋੜ੍ਹੇ ਜਿਹੇ ਅੱਗੇ ਨੂੰ ਹੁੰਦੇ ਨੇ, ਜਿਵੇਂ ਕੁੱਤੇ ਦਾ ਮੂੰਹ ਹੁੰਦਾ ਐਵੇਂ ਐਵੇਂ ਦਾ ਹੁੰਦਾ। ਦੂਰੋਂ ਦੇਖਣ ਨੂੰ ਬਾਂਦਰ ਲੱਗਦੇ ਨੇ, ਪਰ ਇਹ ਬੈਬੂਨਸ ਹੁੰਦੇ ਨੇ। ਇੱਧਰਲੇ ਪਾਸੇ ਬਹੁਤ ਸ਼ਿਕਾਰ ਵੀ ਕੀਤਾ ਜਾਂਦਾ ਇਹਨਾਂ ਦਾ। ਸਾਰੇ ਇੱਧਰਲੇ ਪਾਸੇ ਕੈਕਟਸ ਤੇ ਨਾਲ ਕਿੱਕਰਾਂ ਲੱਗੀਆਂ ਹੋਈਆਂ ਨੇ। ਇੱਕ ਤੰਜ਼ਾਨੀਆ ਦੇ ਵਿੱਚ ਟਰਾਈਬ ਆ ਭਾਈ, ਉਹ ਬੈਬੂਨਸ ਦਾ ਸ਼ਿਕਾਰ ਕਰਦੀ ਆ। ਉੱਥੇ ਉਹਨਾਂ ਨੂੰ ਮਸਾਂ ਦੇਖਣ ਨੂੰ ਮਿਲਦਾ। ਇੱਧਰਲੇ ਪਾਸੇ ਲੋਕ ਇੰਨਾ ਸ਼ਿਕਾਰ ਨਹੀਂ ਕਰਦੇ, ਤਾਂ ਕਰਕੇ ਇੱਥੇ ਆਮ ਹੀ ਘੁੰਮ ਰਹੇ ਨੇ। ਸੜਕ ਦਿਖਾ ਦਈਏ ਤੁਹਾਨੂੰ ਇੱਕ ਵਾਰੀ, ਕਰੋ ਚੈੱਕ। ਲੈ ਦੇਖੋ ਜੀ, ਐਂ ਲੱਗਦਾ ਜਿਵੇਂ ਆਪਾਂ ਨੈਸ਼ਨਲ ਪਾਰਕ ਦੇ ਵਿੱਚ ਘੁੰਮ ਰਹੇ ਹੁੰਦੇ ਆ, ਜਮੀ ਐਵੇਂ ਦਾ ਮਾਹੌਲ ਹੁੰਦਾ। ਥਾਂ ਥਾਂ ਦੇ ਉੱਤੇ ਸਰਕਾਰ ਪ੍ਰੋਜੈਕਟ ਲਾਉਣ ਦੀ ਕੋਸ਼ਿਸ਼ ਕਰ ਰਹੀ ਆ, ਬੋਰਡ ਲੱਗੇ ਹੋਏ ਨੇ ਭਾਈ ਗੌਰਮੈਂਟ ਦੇ ਇੱਥੇ ਪ੍ਰੋਜੈਕਟ ਲੱਗ ਜਾਣਗੇ ਆਉਣ ਵਾਲੇ ਟਾਈਮਾਂ ਦੇ ਵਿੱਚ। ਐਵੇਂ ਦਾ ਲੱਗਦਾ ਕੁਝ ਮਾਹੌਲ ਵਾਲੇ ਦਾ। ਦੇਖੋ ਉੱਧਰ ਵੀ ਸਾਰਾ, ਇੱਧਰ ਵੀ ਡੈਜ਼ਰਟ ਸ਼ੁਰੂ ਹੋ ਗਿਆ, ਪਰ ਹਜੇ ਉਨੀ ਇੱਥੇ ਮਤਲਬ ਉਜਾੜ ਜਾਂ ਹਜੇ ਓਨਾ ਆਇਆ ਨਹੀਂ ਹੈਗਾ। ਹਜੇ ਸ਼ਹਿਰ ਤੋਂ ਕੋਈ ਆਪਾਂ ਬੜਾ ਦੂਰ ਨਹੀਂ ਆਏ, ਕਿਉਂਕਿ ਗੱਡੀ ਦੀ ਸਪੀਡ ਬਹੁਤ ਘੱਟ ਆ। ਆਪਾਂ ਚਾਲੀ ਪੰਜਾਹ ਕਿਲੋਮੀਟਰ ਆਏ ਆ ਸਾਰਾ। ਚਰਚ ਦੇਖਣ ਨੂੰ ਮਿਲੀ ਆ ਜੀ, ਉਹ ਦੇਖੋ। ਸੱਤਰ ਅੱਸੀ ਕਿਲੋਮੀਟਰ ਆਪਾਂ ਅੱਗੇ ਆਵੇ ਆ ਗਏ ਹੋਵਾਂਗੇ ਤੇ ਅੱਗੇ ਜਾ ਕੇ ਇੱਥੇ ਤੁਸੀਂ ਦੇਖੋ ਵੀ ਜਿਹੜੇ ਟੱਪਰੀ ਵਾਸੀ ਹੁੰਦੇ ਨੇ, ਜਿਹਨਾਂ ਨੂੰ ਆਪਾਂ ਨੋਮੈਡ ਕਹਿ ਦਈਏ, ਉਹਨਾਂ ਦਾ ਕਬੀਲਾ ਆ ਗਿਆ। ਤੁਸੀਂ ਦੇਖੋ ਭਾਈ, ਇੱਕ ਥਾਂ ਤੋਂ ਦੂਜੀ ਥਾਂ ਆਪਦਾ ਘਰ ਸ਼ਿਫਟ ਕਰਦੇ ਰਹਿੰਦੇ ਨੇ। They are Rendille tribe. ਰੈਂਤੀਲੇ, ਠੀਕ ਆ। ਆ ਰੈਂਟੀਲੇ ਟ੍ਰਾਈਬ ਦੇ ਬੰਦੇ ਨੇ ਭਾਈ ਸਾਰੇ ਹੀ। ਯਾਰ ਕਮਾਲ ਆ, ਬਹੁਤ ਔਖਾ ਕੰਮ ਆ ਬਾਈ। ਬਸ ਜਿਹੜਾ ਵਿਚਾਲੇ ਦਰਖਤ ਲੱਗਿਆ ਹੋਇਆ, ਉਸ ਦਰਖਤ ਦੀ ਛਾਵੇਂ ਬੈਠੇ ਨੇ ਤੇ ਗੋਲ ਗੋਲ ਇਹਨਾਂ ਨੇ ਘਰ ਪਾਏ ਹੋਏ ਨੇ। ਉਹ ਸਾਹਮਣੇ ਇੱਕ ਟੈਂਕੀ ਆ ਪਾਣੀ ਵਾਲੀ। ਇਹ ਮਤਲਬ ਸਰਕਾਰ ਨੇ ਫੈਸਿਲਿਟੀਆਂ ਦਿੱਤੀਆਂ ਹੋਈਆਂ ਨੇ ਇਹਨਾਂ ਨੂੰ, ਕਿਉਂਕਿ ਪਿਛਲੇ ਪਾਸੇ ਇੱਕ ਪ੍ਰਾਇਮਰੀ ਸਕੂਲ ਵੀ ਲੰਘ ਕੇ ਗਿਆ, ਪਰ ਇਹ ਪੜ੍ਹਦੇ ਨਹੀਂ ਹੋਣਗੇ।
ਔਖਾ ਜਿਹਾ ਕੰਮ ਯਾਰ ਇੱਥੇ ਲੋਕਾਂ ਦਾ ਰਹਿਣਾ। ਲਓ ਜੀ, ਪੂਰੇ ਦੋ ਘੰਟੇ ਬਾਅਦ ਬਾਈ ਨੇ ਲਿਆ ਕੇ ਇੱਥੇ ਗੱਡੀ ਰੋਕਤੀ। ਕਹਿੰਦੇ ਭਾਈ ਪੰਜ ਮਿੰਟ ਆਰਾਮ ਕਰ ਲਓ, ਪਿੱਠ ਸਿੱਧੀ ਕਰ ਲਓ, ਜੇ ਕਿਸੇ ਨੇ ਬਾਥਰੂਮ ਜਾਣਾ ਤਾਂ ਇੱਥੇ ਖੁੱਲ੍ਹੇ 'ਚ ਜਾ ਆਓ। ਕੁਛ ਨਹੀਂ ਹੈਗਾ ਆਲੇ ਦੁਆਲੇ ਭਾਈ, ਰੇਗਿਸਤਾਨ ਹੀ ਹੈ ਨਿਰਾ। ਇਹ ਮਤਲਬ ਹਜੇ ਸ਼ੁਰੂ ਨਹੀਂ ਹੋਇਆ ਚੱਜ ਨਾਲ, Chalabi Desert ਉਹਨੂੰ ਕਿਹਾ ਜਾਂਦਾ। ਹਜੇ ਤਾਂ ਇੱਥੇ ਘਾਹ ਫੂਸ ਜਿਹਾ ਹੈਗਾ, ਕਿੱਕਰਾਂ ਲੱਗੀਆਂ ਹੋਈਆਂ ਨੇ, ਝਾੜੀਆਂ ਲੱਗੀਆਂ ਹੋਈਆਂ ਨੇ, ਆਹ ਵੱਡੇ ਵੱਡੇ ਕੰਡਿਆਂ ਵਾਲੇ ਦਰਖਤ ਲੱਗੇ ਹੋਏ ਨੇ ਤੇ ਡਿਫਰੈਂਟ ਜਿਹੀ ਪ੍ਰਜਾਤੀ ਵਾਲੇ ਦਰਖਤ ਆਹ ਲੱਗੇ ਹੋਏ ਨੇ। ਰਾਹ ਦੇ ਵਿੱਚ ਕੁਛ ਕੁ ਚਰਚਾਂ ਆਈਆਂ ਨੇ, ਇੱਕ ਦੋ ਪ੍ਰਾਇਮਰੀ ਸਕੂਲ ਆਏ ਨੇ ਤੇ ਅੰਟੀਲੇ ਟਰਾਈਬ ਦੇ ਲੋਕ ਆਏ ਨੇ। ਉਹ ਨੋਮੈਡ ਨੇ ਜੀ, ਇੱਕ ਥਾਂ ਤੋਂ ਦੂਜੀ ਥਾਂ ਦੇ ਉੱਤੇ ਆਪਦਾ ਡੇਰਾ ਬਦਲਦੇ ਰਹਿੰਦੇ ਨੇ। ਉਹ ਬਸ ਕਬੀਲਿਆਂ ਦਾ ਕੰਮ ਹੁੰਦਾ ਵੀ ਜਿੱਥੇ ਉਹਨਾਂ ਨੂੰ ਉਹ ਨੇੜੇ ਪੈਂਦਾ ਪਾਣੀ, ਉੱਥੇ ਰਹਿਣ ਲੱਗ ਜਾਂਦੇ ਨੇ। ਪਰ ਉਸ ਕਬੀਲੇ ਵਾਸਤੇ ਸਰਕਾਰ ਨੇ ਪਾਣੀ ਦੀ ਟੈਂਕੀ ਲਾਈ ਹੋਈ ਆ। ਗੱਡੀ ਖੜ੍ਹੀ ਕਿੰਨੀ ਸੋਹਣੀ ਲੱਗ ਰਹੀ ਹੈ ਯਾਰ। ਨੇਚਰ ਬਹੁਤ ਆ ਇੱਥੇ, ਬਿਊਟੀ ਬਹੁਤ ਆ ਨੇਚਰ ਦੀ। ਆਹ ਦੇਖ ਬੇਬੇ ਹੱਥ ਮਾਰੀ ਜਾਂਦੀ ਤੇ ਨਾਲ ਘੁੱਟ ਭਰੀ ਜਾਂਦੀ ਆ ਪਤੰਦਰ ਨਾਲ। ਜਿਹੜਾ ਡਰਾਈਵਰ ਆ ਉਹਦਾ ਇੱਕ ਮਿੰਟ ਵੀ ਹੱਥ ਨਹੀਂ ਟਿਕਿਆ ਬਾਈ। ਜਦੋਂ ਦੀ ਗੱਡੀ ਚੱਲੀ ਆ ਉਦੋਂ ਦਾ ਕਦੇ ਜਰਦਾ ਮਾਰ ਲਿਆ, ਕਦੇ ਪਾਣੀ ਪੀ ਲਿਆ, ਕਦੇ ਕੀ ਕਰ ਲਿਆ ਉਹਨੇ, ਕੁਛ ਨਾ ਕੁਛ ਕਰਦਾ ਹੀ ਰਹਿੰਦਾ। ਉਹ ਆਉਂਦਾ, ਰੀਕਾ ਨਾਮ ਇਹਦਾ, ਰੀਕਾ, ਰੀਕਾ ਪਤਾ ਨਹੀਂ ਰੀਕੋ। ਸਾਹਮਣੇ ਹਿਰਨ ਭੱਜਿਆ ਜਾਂਦਾ, ਦੋ ਤਿੰਨ ਨੇ ਯਾਰ। ਵੈਸੇ ਮੈਂ ਬਾਈ ਨੂੰ ਪੁੱਛਿਆ, ਮੈਂ ਕਿਹਾ ਵੀ ਇਹਨਾਂ ਜੰਗਲਾਂ ਦੇ ਵਿੱਚ ਹਿਰਨ ਹੈਗੇ, ਉਹ ਸੌਰੀ ਜਾਨਵਰ ਹੈਗੇ ਨੇ? ਕਹਿੰਦਾ ਹਿਰਨ, ਬੈਬੂਨ, ਇਹ ਜਿਹਾ ਕੁਛ ਆ ਨਾ, ਇੱਥੇ ਕੋਈ ਹਾਥੀ ਆ। ਤੇ ਵੀ ਕਾਲ it deer.
Yes, even deer is fine to me.
ਹਾਂ,
But here in Africa,
what you call this in Africa?
people call it the, what is the antelope, gazelles.
Antelope.
Antelope.
Antelope, antelope ਕਹਿੰਦੇ ਨੇ ਇਹਨੂੰ ਯਾਰ। ਉਹ ਹਿਰਨ ਦੀ ਕੋਈ ਪ੍ਰਜਾਤੀ ਜੀ ਆ ਹੈ ਐਂਟੀਲੋਪ। ਓਕੇ ਓਕੇ ਆਂਟੀ ਜੀ, ਓਕੇ। ਲੋ ਜੀ, ਪੂਰੇ ਤਿੰਨ ਘੰਟੇ ਬਾਅਦ ਬਾਈ ਨੇ ਦੁਬਾਰੇ ਗੱਡੀ ਰੋਕ ਲਈ ਤੇ ਨਾਲੇ ਅਸੀਂ ਸਮਾਨ ਚੈੱਕ ਕਰ ਲਈ ਵੀ ਸਮਾਨ ਕੋਈ ਢਿੱਲਾ ਢੁੱਲਾ ਤਾਂ ਨਹੀਂ ਹੋ ਗਿਆ। ਅਸਲ ਦੇ ਵਿੱਚ ਜਿਹੜੀਆਂ ਇਹ ਵਾਲੀਆਂ ਗੱਡੀਆਂ ਨੇ ਨਾ, ਇਹ ਜਦੋਂ ਅਫਰੀਕਾ ਦੇ ਜੰਗਲਾਂ ਦੇ ਵਿੱਚ ਘੁੰਮਦੇ ਆ ਤਾਂ ਇਹਨਾਂ ਗੱਡੀਆਂ ਦੇ ਵਿੱਚ ਤੁਹਾਨੂੰ ਸਫਾਰੀ ਕਰਾਈ ਜਾਂਦੀ ਆ। ਜਦੋਂ ਇਹਨਾਂ ਗੱਡੀਆਂ ਦੀ ਹਾਲਤ ਜ਼ਿਆਦਾ ਖਸਤਾ ਹੋ ਜਾਂਦੀ ਆ, ਪ੍ਰੋਬਲਮ ਦੇਣ ਲੱਗ ਜਾਂਦੀਆਂ ਨੇ, ਫਿਰ ਉੱਥੋਂ ਦੇ ਲੋਕਲ ਬੰਦਿਆਂ ਨੂੰ ਵੇਚ ਦਿੱਤੀਆਂ ਜਾਂਦੀਆਂ ਨੇ। ਇਹ ਬੰਦੇ ਫਿਰ ਉੱਥੋਂ ਟੈਕਸੀਆਂ ਦੇ ਕੰਮ ਜਾਂ ਲੋਕਲ ਉਰਾਂ ਪਰਾਂ ਜਾਣ ਵਾਲੇ ਕੰਮ ਵਾਸਤੇ ਵਰਤ ਲੈਂਦੇ ਨੇ। ਹੁਣ ਜੇ ਦੇਖਣ ਨੂੰ ਤਾਂ ਇਹ ਲੈਂਡ ਕਰੂਜ਼ਰ ਆ ਤੇ ਨੰਬਰ ਇੱਕ ਗੱਡੀ ਆ, ਪਰ ਐਂ ਵੀ ਇਹ ਵਰਤ ਜ਼ਿਆਦਾ ਲਈ ਉਹਨਾਂ ਨੇ ਜੰਗਲਾਂ ਦੇ ਵਿੱਚ। ਫਿਰ ਹੁਣ ਟੂਰਿਸਟਾਂ ਤੋਂ ਪੈਸੇ ਲੈਂਦੇ ਨੇ ਇਹ ਘੁੰਮਣ ਵਾਸਤੇ ਚੰਗੇ, ਤਾਂ ਕਰਕੇ ਫਿਰ ਉਹਨਾਂ ਨੂੰ ਮਾੜੀਆਂ ਗੱਡੀਆਂ ਦੇ ਵਿੱਚ ਨਹੀਂ ਘੁਮਾਉਂਦੇ। ਜਦੋਂ ਗੱਡੀ ਦੇ ਵਿੱਚ ਕੋਈ ਪ੍ਰੋਬਲਮ ਆਉਣ ਲੱਗ ਜਾਂਦੀ ਤਾਂ ਗੱਡੀ ਨੂੰ ਇਹ ਵੇਚ ਦਿੰਦੇ ਨੇ। ਇਹਦੇ ਟਾਇਰ ਟੂਰ ਦੇਖੋ ਤੁਸੀਂ, ਜਮਾਂ ਘਸੇ ਪਏ ਨੇ ਤੇ ਸਵੇਰੇ ਵੀ ਇਹਦੀ ਰਿਪੇਅਰ ਕਰਕੇ ਫੇਰ ਇਹਨੂੰ ਚਲਾਇਆ ਗਿਆ। ਤਾਂ ਕਰਕੇ ਜਿਹੜੀਆਂ ਵੀ ਇਹ ਗੱਡੀਆਂ ਨੇ, ਤੁਸੀਂ ਪਿਛਲੇ ਪਾਸੇ ਦੇਖੋ ਵੀ ਸੀਟਾਂ ਇਹਨਾਂ ਨੇ ਐਕਸਟੈਂਡ ਕੀਤੀਆਂ ਹੋਈਆਂ ਨੇ। ਇਹ ਸੀਟਾਂ ਤਾਂ ਐਕਸਟੈਂਡ ਕੀਤੀਆਂ ਨੇ ਕਿਉਂਕਿ ਇਹਦੇ ਵਿੱਚ ਬਹਿ ਕੇ ਕਿਸੇ ਟਾਈਮ ਲੋਕ ਜੰਗਲਾਂ ਦੇ ਵਿੱਚ ਘੁੰਮ ਕੇ ਸ਼ੇਰ ਸ਼ੂਰ ਦੇਖਦੇ ਹੁੰਦੇ ਸੀ।
ਤੇ ਆਹ ਹੁਣ Chalabi Desert ਸ਼ੁਰੂ ਹੋ ਗਿਆ ਜੀ ਇੱਥੋਂ। ਜਿੰਨੇ ਵੀ ਸੜਕਾਂ ਦੇ ਉੱਤੇ ਜਵਾਕ ਖੜੇ ਹੁੰਦੇ ਨੇ, ਉਹ ਜ਼ਿਆਦਾ ਪਾਣੀ ਦੀ ਮੰਗ ਕਰਦੇ ਨੇ। ਇਹਨਾਂ ਕੋਲ ਗੱਡੀ ਦੇ ਵਿੱਚ ਬੋਤਲਾਂ ਪਈਆਂ ਨੇ ਤੇ ਉਹਨਾਂ ਉਹਨਾਂ ਕੋਲ ਇਹ ਇੱਕ ਇੱਕ ਬੋਤਲ ਆਪਦੀ ਪਾਣੀ ਦੀ ਸਿੱਟੀ ਜਾਂਦੇ ਨੇ। ਚੱਲ ਇਹ ਕੰਮ ਇਹ ਵਧੀਆ ਕਰਦੇ ਨੇ ਬੰਦੇ। ਬੈਟਰੀਆਂ ਡਾਊਨ ਹੋ ਗਈਆਂ, ਫੋਨ ਗਰਮ ਹੋਣ ਲੱਗ ਗਈ। ਬਾਈ ਤਾਹਾਂ ਬਹਿ ਗਿਆ, ਮੈਂ ਵੀ ਯਾਰ ਤਾਹਾਂ ਬਹਿਣਾ ਸੀ, ਪਰ ਰੌਲਾ ਐ ਆ ਵੀ ਧੁੱਪ ਬਹੁਤ ਤਿੱਖੀ ਆ ਯਾਰ, ਨਹੀਂ ਤਾਂ ਮੈਂ ਉੱਪਰ ਬਹਿ ਜਾਂਦਾ। ਲਓ ਜੀ, ਲੱਗਦੇ ਹੱਥ ਤੁਹਾਨੂੰ ਬੋਤਿਆਂ ਦੇ ਦਰਸ਼ਨ ਵੀ ਕਰਵਾ ਦਈਏ। ਗੱਡੀ ਦੀ ਆਵਾਜ਼ ਸੁਣ ਕੇ ਭੱਜਣ ਲੱਗ ਜਾਂਦੇ ਨੇ। ਆਹ ਕਿੱਧਰ ਯਾਰ ਮੋਟਰਸਾਈਕਲ ਲਈ ਫਿਰਦੇ ਨੇ? ਪਿੰਡ ਆਉਣ ਵਾਲਾ ਨੇੜੇ, ਹੂੰ ਪਿੰਡ ਆਉਣ ਵਾਲਾ ਨੇੜੇ ਉਹਨਾਂ ਲੋਕਾਂ ਕੋਲ ਆ। ਉੱਥੇ ਹੋਟਲ ਹੋਟਲ ਵੀ ਹੁੰਦੇ ਨੇ, ਖਾਣ ਪੀਣ ਨੂੰ ਵੀ ਕੁਛ ਨਾ ਕੁਛ ਹੋਊਗਾ, ਪਰ ਆਪਾਂ ਹੁਣ ਰੱਜੇ ਹੋਏ ਆ, ਰਾਹ ਦੇ ਵਿੱਚ ਕਿਤੇ ਰੋਕਣ ਨਾ ਰੋਕਣ। ਹਾਊਸ ਦੇ ਬੋਰਡ। ਇਹ ਸਾਰਿਆਂ ਤੋਂ ਵੱਡਾ ਪਿੰਡ ਆ ਗਿਆ ਜੀ ਆਖਰੀ ਪਿੰਡ ਪਹੁੰਚਣ ਤੋਂ ਪਹਿਲਾਂ। ਇਸ ਪਿੰਡ ਦਾ ਨਾਮ ਹੈਗਾ ਜੀ ਕਰਗੀ। ਚੰਗੀ ਵਸੋਂ ਆ ਇੱਥੇ ਜੀ, ਗੈਸਟ ਹਾਊਸ ਬਣੇ ਹੋਏ ਨੇ, ਤੁਸੀਂ ਉੱਥੋਂ ਅੰਦਾਜ਼ਾ ਲਾ ਸਕਦੇ ਹੋ ਵੀ ਟੂਰਿਸਟ ਇੱਧਰਲੇ ਪਾਸੇ ਘੁੰਮਣ ਆਉਂਦੇ ਨੇ ਭਾਈ। ਹੋਰ ਕੁਝ ਬਣਿਆ ਹੋਵੇ ਨਾ ਬਣਿਆ ਹੋਵੇ, ਚਰਚ ਤੁਹਾਨੂੰ ਹਰੇਕ ਪਿੰਡ ਦੇ ਵਿੱਚ ਦੇਖਣ ਨੂੰ ਮਿਲੂਗੀ ਤੇ ਬਹੁਤ ਸੋਹਣੀਆਂ ਸੋਹਣੀਆਂ ਚਰਚਾਂ ਬਣਾ ਕੇ ਦਿੱਤੀਆਂ ਹੋਈਆਂ ਨੇ। ਤੇ ਪਿੰਡ ਵੀ ਭਾਈ ਇਹ ਬਹੁਤ ਵੱਡਾ ਯਾਰ ਓਏ। ਉਹ ਦੇਖੋ ਦੂਰ ਦੂਰ ਤੱਕ ਘਰ ਬਣੇ ਹੋਏ ਨੇ ਤੇ ਲੋਕਾਂ ਦੇ ਇਹ ਮਤਲਬ ਦੂਜੇ ਘਰ ਨਹੀਂ ਹੈਗੇ ਨਾਰਮਲ ਜੇ, ਵਧੀਆ ਟੀਨ ਟੂਨ ਪਾ ਕੇ ਘਰ ਬਣਾਏ ਹੋਏ ਨੇ, ਪੱਕੀਆਂ ਸੱਥਾਂ ਬਣੀਆਂ ਹੋਈਆਂ ਨੇ, ਪੱਕੇ ਕਮਿਊਨਿਟੀ ਹਾਲ ਬਣੇ ਹੋਏ ਨੇ। Which tribe she is?
Me?
Uh, this is which tribe?
Rendille.
Rendille?
Yeah.
Oh, their culture.
Kargi, Rendille.
Desi. ਆ ਦੇਖੋ ਭਾਈ, ਜ਼ਰੂਰੀ ਨਹੀਂ ਹੈਗਾ ਵੀ ਇੱਥੇ ਟੂਰਿਸਟਾਂ ਵਾਸਤੇ ਹੀ ਇਹ ਐਵੇਂ ਦੇ ਕੱਪੜੇ ਲੀੜੇ ਪਾਉਣ। ਜੇ ਤੁਸੀਂ ਟਿਪੀਕਲ ਪਿੰਡਾਂ ਦੇ ਵਿੱਚ ਚਲੇ ਜਾਓਗੇ ਤਾਂ ਲੋਕ ਆਪਦੇ ਕਲਚਰ ਦੇ ਨਾਲ ਉਵੇਂ ਜੁੜੇ ਹੋਏ ਨੇ। ਇਸ ਟਾਈਮ ਆਪਾਂ ਪਹੁੰਚ ਗਏ ਹਾਂ ਜੀ ਪਿੰਡ ਕਾਰਗੀ ਤੇ ਇੱਥੋਂ ਦੇ ਲੋਕ ਨੇ ਜੀ ਕਾਰਗੀ ਦੇ, ਇਹਨਾਂ ਦੇ ਸਿਰਾਂ ਦੇ ਉੱਤੇ ਢਿਮਕਣੇ ਵਾਲੀਆਂ ਨਾ ਪੱਟੀਆਂ ਜਿਹੀਆਂ ਬੰਨੀਆਂ ਹੋਈਆਂ ਨੇ ਤੇ ਕੰਨਾਂ ਦੇ ਵਿੱਚ ਮਣਾ ਮੂੰਹੀ ਕਾਂਟੇ ਪਾਏ ਹੋਏ ਨੇ। ਸ਼ਾਮ ਦਾ ਟਾਈਮ ਆ, ਸੂਰਜ ਢਲ ਗਿਆ ਤੇ ਹੁਣ ਆਪਣਾ ਸਫ਼ਰ ਜਿਹੜਾ ਅੱਗੇ ਹੋਊਗਾ ਸਾਰਾ ਰਾਤ ਦਾ ਹੋਊਗਾ। ਤੇ ਇਧਰਲੇ ਪਾਸੇ ਵੀ ਜਿਹੜੀਆਂ ਦੋ ਬੀਬੀਆਂ ਖੜੀਆਂ ਨੇ, ਤੁਸੀਂ ਦੇਖੋ ਇਹਨਾਂ ਦੇ ਵੀ ਐਂ ਪਾਈਆਂ ਹੋਈਆਂ ਨੇ ਢਿਮਕਣੀਆਂ ਜਾਂ ਕੰਨਾਂ ਦੇ ਵਿੱਚ। ਕਿਉਂਕਿ ਇੱਕ ਵਾਰ ਮੈਨੂੰ ਕਿਸੇ ਵੀਰ ਦਾ ਕਮੈਂਟ ਆਇਆ ਸੀ, ਕਹਿੰਦੇ ਵੀ ਇਹ ਲੋਕ ਬਸ ਤੁਹਾਨੂੰ ਦਿਖਾਉਣ ਦੇ ਮਾਰੇ ਕੱਪੜੇ ਲੀੜੇ ਐਵੇਂ ਪਾਉਂਦੇ ਹੋਣਗੇ, ਉਵੇਂ ਦੀ ਗੱਲ ਨਹੀਂ ਹੈਗੀ। ਜੇ ਤੁਸੀਂ ਅੱਜ ਵੀ ਪਿੰਡਾਂ ਦੇ ਵਿੱਚ ਚਲੇ ਜਾਓਗੇ ਤਾਂ ਤੁਹਾਨੂੰ ਆਮ ਦੇਖਣ ਨੂੰ ਮਿਲ ਜਾਣਗੇ ਇਹੋ ਜਿਹੇ ਲੋਕ, ਜਿਵੇਂ ਆ ਸਾਹਮਣੇ ਬੀਬੀ ਆ ਰਹੀ ਆ। ਇਹਨਾਂ ਦਾ ਕਲਚਰ ਆ ਜੀ, ਇਹ ਟਰਾਈਬਲ ਲੋਕ ਨੇ ਤੇ ਐਵੇਂ ਕੱਪੜੇ ਲੀੜੇ ਪਾਉਣੇ ਇਹਨਾਂ ਵਾਸਤੇ ਇਹ ਨਾਰਮਲ ਜਿਹੀਆਂ ਗੱਲਾਂ ਨੇ। ਟੂਰਿਸਟਾਂ ਨੂੰ ਦਿਖਾਉਣ ਵਾਸਤੇ ਟੂਰਿਸਟ ਪੁਆਇੰਟ ਬਣੇ ਹੋਏ ਨੇ, ਪਰ ਫਿਰ ਵੀ ਇਹ ਨਹੀਂ ਹੈ ਕਿ ਪਿੰਡਾਂ ਦੇ ਵਿੱਚ ਨਹੀਂ ਹੈਗਾ ਉਹੋ ਜਿਹਾ ਕਲਚਰ। ਪਿੰਡਾਂ ਦੇ ਵਿੱਚ ਉਹੋ ਜਿਹਾ ਕਲਚਰ ਅੱਜ ਵੀ ਹੈਗਾ। ਇਹਨਾਂ ਲੋਕਾਂ ਦੇ ਖਾਣ ਪੀਣ ਵਾਸਤੇ ਕੋਈ ਪ੍ਰਬੰਧ ਹੋਵੇ ਨਾ ਹੋਵੇ, ਪਰ ਇਹਨਾਂ ਲੋਕਾਂ ਨੂੰ ਮਿਸ਼ਨਰੀਆਂ ਨੇ ਚਰਚਾਂ ਬਣਾ ਕੇ ਦਿੱਤੀਆਂ ਹੋਈਆਂ ਨੇ। ਧਰਮ ਦਾ ਪਰਿਵਰਤਨ ਫੁੱਲ ਕਰਦੇ ਨੇ ਇਹਨਾਂ ਦੇ ਵਿੱਚ। ਜੰਗਲੀ ਹੋਣ ਦੇ ਬਾਵਜੂਦ ਵੀ ਇਹ ਬੰਦੇ ਕ੍ਰਿਸਚਨ ਨੇ। ਆਉਂਦਾ ਇਹਨਾਂ ਨੂੰ ਕੁਛ ਨਹੀਂ ਕ੍ਰਿਸਚਨ ਕ੍ਰਿਸਚੈਨਿਟੀ ਬਾਰੇ, ਬਸ ਇੰਨਾ ਪਤਾ ਵੀ ਅਸੀਂ ਜੀਸਸ ਨੂੰ ਮੰਨਦੇ ਹਾਂ। ਉਹਨਾਂ ਦੇ ਗਲਾਂ ਦੇ ਵਿੱਚ ਕ੍ਰਾਸ ਪਾਏ ਹੁੰਦੇ ਨੇ।
ਠੀਕ ਆ, ਜੇ ਮਤਲਬ ਗਰੀਬੀ ਹੋਣ ਕਰਕੇ ਉਹਨਾਂ ਨੂੰ ਜਿਹੜੇ ਧਰਮ ਦੇ ਵਿੱਚ ਵਾੜਤਾ, ਉਹਨਾਂ ਦੀ ਹੈਲਪ ਕਰਤੀ ਤੇ ਉਧਰਲੇ ਪਾਸੇ ਨੂੰ ਬੰਦੇ ਤੁਰ ਪੈਂਦੇ ਨੇ। ਪਰ ਮੁਸਲਮਾਨ ਹੋ ਗਏ ਚਾਹੇ ਕ੍ਰਿਸਚਨ ਹੋ ਗਏ, ਉਹ ਧਰਮ ਪਰਿਵਰਤਨ ਦੇ ਵਿੱਚ ਯਕੀਨ ਰੱਖਦੇ ਨੇ। ਜਿਵੇਂ ਆਹ ਬੀਬੀਆਂ ਖੜੀਆਂ ਨੇ ਭਾਈ, ਇਹ ਵੀ ਉਹੀ ਟਰਾਈਬ ਦੀਆਂ ਨੇ। ਠੀਕ ਹੈ, ਵਧੀਆ ਪਿੰਡ ਆ ਯਾਰ। ਉਹ ਜਵਾਕ ਸਾਹਮਣੇ ਫੁੱਟਬਾਲ ਖੇਡੀ ਜਾਂਦੇ ਨੇ। ਇੱਕ ਉਧਰਲੇ ਪਾਸੇ ਮਸਜਿਦ ਵੀ ਬਣੀ ਹੋਈ ਆ। ਆ ਪਿੰਡ ਦੀ ਸੱਥ ਦੇ ਵਿੱਚ ਬੰਦੇ ਬੈਠੇ ਨੇ ਤੇ ਪੈਟਰੋਲ ਪੰਪ ਵਗੈਰਾ ਇੱਥੇ ਕੁਝ ਹੈ ਨਹੀਂ, ਜੇ ਕੋਈ ਤੇਲ ਲੈਣਾ ਤੁਹਾਨੂੰ ਬਲੈਕ ਦੇ ਵਿੱਚ ਮਿਲੂਗਾ। ਪਿੰਡ ਦੇ ਵਿੱਚ ਖੜ੍ਹ ਕੇ ਵੀਡੀਓ ਬਣਾ ਰਿਹਾ ਸੀ ਤਾਂ ਮੇਰੇ ਕੋਲ ਇੱਕ ਬੰਦਾ ਆਇਆ ਤੇ ਮੈਨੂੰ ਆਏ ਕਹਿੰਦਾ ਵੀ ਕਿਹੜੀ ਕੰਟਰੀ ਹੈ ਤੇਰੀ? ਮੈਂ ਕਿਹਾ ਇੰਡੀਆ। ਕਹਿੰਦਾ ਸਾਡੇ ਕਹਿੰਦਾ ਇੰਡੀਆ ਤੋਂ ਇੱਥੇ ਪਾਦਰੀ ਆਇਆ ਸੀ ਧਰਮ ਦਾ ਪ੍ਰਚਾਰ ਕਰਨ ਵਾਸਤੇ, ਮਤਲਬ ਆਹ ਕ੍ਰਿਸਚਨ ਧਰਮ ਦਾ ਪ੍ਰਚਾਰ ਕਰਨ ਵਾਸਤੇ। ਕਹਿੰਦਾ ਇੰਡੀਆ ਤੋਂ ਆਇਆ ਸੀ, ਨਾਰਥ ਇੰਡੀਆ ਤੋਂ ਆਇਆ ਸੀ। ਮੈਂ ਕਿਹਾ ਨਾਮ ਯਾਦ ਆ? ਕਹਿੰਦਾ ਨਾਮ ਨਹੀਂ ਯਾਰ ਯਾਦ। ਤੇ ਮਤਲਬ ਇੰਡੀਆ ਵਾਲੇ ਪਾਦਰੀ ਵੀ ਭਾਈ ਮੰਨੇ ਪਰਮੰਨੇ ਨੇ ਪ੍ਰਚਾਰ ਕਰਨ ਦੇ ਵਿੱਚ। ਲਓ ਜੀ, ਛਿਪ ਗਿਆ ਸੂਰਜ ਵੀ। ਹਜੇ ਵੀ ਚਾਰ ਘੰਟਿਆਂ ਦੀ ਵਾਟ ਪਈ ਆ, ਗਿਆਰਾਂ ਕੁ ਵਜੇ ਤੱਕ ਪਹੁੰਚ ਜਾਂਗੇ। ਪਹਿਲਾਂ ਸੜਕ ਟੁੱਟੀ ਹੋਈ ਸੀ, ਕਿਸੇ ਟਾਈਮ ਉੱਥੇ ਸੜਕ ਹੁੰਦੀ ਸੀ। ਹੁਣ ਜਿੱਧਰਲੇ ਪਾਸੇ ਨੂੰ ਆਪਾਂ ਹੁਣ ਜਾ ਰਹੇ ਹਾਂ, ਇੱਧਰਲੇ ਪਾਸੇ ਰੇਗਿਸਤਾਨ ਆ, ਰੇਤਾ, ਤੇ ਗੱਡੀ ਇੱਥੇ ਵਧੀਆ ਭੱਜ ਰਹੀ ਆ। ਟਾਈਮ ਸਵਾ ਸੱਤ। ਰਾਹ ਦੇ ਵਿੱਚ ਇੱਕ ਵਾਰੀ ਗੱਡੀ ਫੇਰ ਰੋਕ ਲਈ। ਜਾਨਵਰ ਜੂਨਵਰ ਬਹੁਤ ਆ ਰਹੇ ਨੇ, ਹਿਰਨ, ਖਰਗੋਸ਼, ਲੋਮੜੀਆਂ ਤੇ ਬੈਬੂਨ। ਇੱਕ ਬਾਈ ਨੇ ਖਰਗੋਸ਼ ਆਪਦੀ ਗੱਡੀ ਥੱਲੇ ਦੇ ਕੇ ਮਾਰਤਾ। ਜਿਵੇਂ ਆਪਾਂ ਰੋਕ ਲੈਂਦੇ ਨਾ ਵੀ ਮੂਹਰੇ ਖਰਗੋਸ਼ ਆ ਗਿਆ, ਉਹ ਵਿਚਾਰਾ ਗੱਡੀ ਦੇ ਮੂਹਰੇ ਆ ਗਿਆ, ਇਹਨੇ ਬ੍ਰੇਕ ਬਰੂਕ ਕੁਛ ਨਹੀਂ ਮਾਰੀ, ਉੱਪਰ ਦੀ ਲੰਘਾਤਾ ਉਹਦੇ, ਖੜਕਾ ਹੀ ਆਇਆ ਬਸ। ਉਦੋਂ ਬਾਅਦ ਜਿਵੇਂ ਆਪਾਂ ਤਾਂ ਬ੍ਰੇਕ ਮਾਰ ਦਿੰਦੇ ਹਾਂ, ਇਹ ਲੋਕ ਨਹੀਂ ਬ੍ਰੇਕ ਬਰੂਕ ਮਾਰਦੇ। ਮੈਨੂੰ ਲੱਗਦਾ ਵੀ ਅੱਧੀਆਂ ਸਵਾਰੀਆਂ ਇੱਥੇ ਉਤਰ ਰਹੀਆਂ ਨੇ, ਗੱਡੀ 'ਚੋਂ ਸਮਾਨ ਲਾਹਿਆ ਜਾ ਰਿਹਾ। ਵਧੀਆ ਹੋਇਆ ਮੈਂ ਆਪਦਾ ਵੱਡਾ ਬੈਗ ਨਹੀਂ ਲੈ ਕੇ ਆਇਆ, ਛੋਟਾ ਬੈਗ ਲੈ ਕੇ ਆਇਆ, ਕਿਉਂਕਿ ਇੱਧਰਲੇ ਪਾਸੇ ਗਰਮੀ ਹੈ ਜਾਂ ਠੰਡ ਵਾਲੇ ਕੱਪੜਿਆਂ ਦੀ ਲੋੜ ਨਹੀਂ ਪੈਣੀ। ਦੋ ਲੋਅਰਾਂ ਤੇ ਤਿੰਨ ਚਾਰ ਟੀ-ਸ਼ਰਟਾਂ ਬਸ, ਉਹਦੇ ਨਾਲ ਆਪਣਾ ਕੰਮ ਨਿਕਲ ਜਾਣਾ, ਆਪਣੇ ਦਿਨ ਨਿਕਲ ਜਾਣਗੇ ਤਿੰਨ ਚਾਰ। ਠੰਡ ਸਿਰਫ ਮਰਸਾਬਿਟ ਦੇ ਵਿੱਚ ਸੀ, ਬਾਕੀਆਂ ਵੀ ਰੇਗਿਸਤਾਨ ਦੇ ਵਿੱਚ ਸ਼ਾਮ ਨੂੰ ਮੌਸਮ ਠੀਕ ਹੋ ਜਾਂਦਾ, ਰੇਤ ਠੰਡੀ ਹੋ ਜਾਂਦੀ ਆ। ਤਾਂ ਹੁਣ ਜਦੋਂ ਦਾ ਸੂਰਜ ਢਲਿਆ ਦੁਬਾਰੇ ਮੌਸਮ ਠੀਕ ਹੋ ਗਿਆ। ਵੈਸੇ ਕਿਹਾ ਗਿਆ ਵੀ ਉੱਧਰਲੇ ਪਾਸੇ ਬਹੁਤ ਜ਼ਿਆਦਾ ਗਰਮੀ ਹੈ ਜਿੱਧਰ ਨੂੰ ਆਪਾਂ ਚੱਲੇ ਹਾਂ। ਲਓ ਜੀ, ਲੈਂਡ ਕਰੂਜ਼ਰ ਜੀ ਨੇ ਲਿਆ ਕੇ ਰਾਤ ਨੂੰ ਸਾਢੇ ਬਾਰਾਂ ਵਜੇ ਇਸ ਸ਼ਹਿਰ ਦੇ ਮੱਥੇ 'ਚ ਮਾਰਿਆ। ਲੈ ਦੇਖ ਲਓ ਕੀ ਮਾਹੌਲ ਆ। ਉਹ ਸਾਹਮਣੇ ਚੰਦ ਨਾ, ਹੁਣ ਬੰਦਾ ਇੱਧਰ ਨੂੰ ਜਾਵੇ ਕਿੱਧਰ ਨੂੰ ਜਾਵੇ। ਆ ਮੋੜ ਏ ਕੇ ਸੰਤਾਲੀ ਚੱਕੀ ਫਿਰਦੇ ਨੇ ਗਾਰਡ। ਤੇ ਹੁਣ ਦੇਖਦੇ ਆ ਕਿੱਧਰ ਨੂੰ ਜਾਣਾ। ਇੱਕ ਬੰਦਾ ਹੈਗਾ, ਉਹ ਕਹਿੰਦਾ ਮੇਰਾ ਘਰ ਇੱਧਰਲੇ ਪਾਸੇ ਨੂੰ ਆ ਤੇ ਨਾਲੇ ਤੈਨੂੰ ਛੱਡ ਆਵਾਂਗੇ ਰਾਹ 'ਚ ਤੇ ਨਾਲੇ ਮੈਂ ਉੱਧਰ ਨੂੰ ਜਾ ਵੜੂੰਗਾ। ਮੈਂ ਕਿਹਾ ਸੇਫ ਆ? ਕਹਿੰਦਾ ਸੇਫ ਹੀ ਆ ਬਾਈ, ਕੋਈ ਗੱਲ ਨਹੀਂ।